ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਚੋਣ ਨਤੀਜਿਆਂ ਦੇ ਇਰਦ ਗਿਰਦ ਬਦਲੇ ਸਮੀਕਰਨਾਂ ਦੀ। ਹਾਲੇ ਖੇਡ ਇੱਥੇ ਨਹੀਂ ਖਤਮ ਹੋਈ, ਹਾਲੇ ਜਿਮਣੀ ਚੋਣਾਂ ਹੋਰ ਹੋਣੀਆਂ ਪੰਜਾਬ 'ਚ ਤਿੰਨਾਂ ਚਾਰਾਂ ਮਹੀਨਿਆਂ ਨੂੰ। ਉਹ ਕਿਹੜਾ ਮਹੀਨਾ ਚੁਣਨਾ ਹੈ, ਚੋਣ ਕਮਿਸ਼ਨ ਨੇ ਤੈਅ ਕਰਨਾ ਹੈ। ਕਿਹੜੀ ਕਿਹੜੀ ਸੀਟ ਦੇ ਉੱਤੇ ਜਿਮਨੀ ਚੋਣ ਹੋਣੀ ਹੈ। ਚੱਬੇਵਾਲ ਡਾਕਟਰ ਰਾਜਕੁਮਾਰ ਕਿਉਂਕਿ ਐਮਪੀ ਬਣ ਗਏ, ਗਿੱਦੜਬਾਹਾ ਕਿਉਂਕਿ ਐਮਪੀ ਜਿਹੜੇ ਨੇ ਉਹ ਰਾਜਾ ਵੜਿੰਗ ਬਣ ਗਏ, ਤਾਂ ਜਿਹੜਾ ਬਰਨਾਲੇ ਦਾ ਹਲਕਾ ਖਾਲੀ ਹੋ ਗਿਆ ਮੀਤ ਹੇਅਰ ਦੇ ਕਰਕੇ, ਇਸੇ ਕਰਕੇ ਦੋ ਮਾਲਵੇ ਦੀਆਂ ਸੀਟਾਂ ਹੋ ਗਈਆਂ ਔਰ ਦੋ ਦੁਆਬੇ ਦੀਆਂ, ਚੱਬੇਵਾਲ ਤੇ ਦੂਜੀ ਸੀਟ ਕਿਹੜੀ, ਜਲੰਧਰ ਵੈਸਟ, ਸ਼ੀਤਲ ਅੰਗੁਰਾਲ ਦਾ ਅਸਤੀਫਾ ਜਿਹੜਾ ਮਨਜ਼ੂਰ ਹੋ ਗਿਆ, ਤੇ ਇੱਕ ਸੀਟ ਡੇਰਾ ਬਾਬਾ ਨਾਨਕ ਮਾਝੇ ਵਾਲੀ ਇੱਕ ਸੀਟ ਸੁਖਜਿੰਦਰ ਸਿੰਘ ਰੰਧਾਵਾ ਕਰਕੇ ਖਾਲੀ। ਇਹ ਜਿਹੜੀ ਜਿਮਣੀ ਚੋਣ ਹੋਣਗੀਆਂ ਪੰਜ, ਇਹ ਕੀ ਤੈਅ ਕਰਨਗੀਆਂ ਔਰ ਸਰਕਾਰ ਦਾ ਤੇਰਾਂ ਜ਼ੀਰੋ ਵਾਲਾ ਮਿਸ਼ਨ ਕਿਵੇਂ ਫੇਲ ਹੋਇਆ ਔਰ ਮੰਤਰੀ ਖੁਦ ਆਪਣੇ ਹਲਕਿਆਂ ਚੋਂ ਕਿਵੇਂ ਹਾਰ ਗਏ ਔਰ ਕਿੰਨੇ ਐਮਐਲਏ ਆ ਜਿਹੜੇ ਆਪਣੇ ਪਿੰਡਾਂ ਦੇ ਵਿੱਚੋਂ ਹਾਰ ਗਏ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਜਿਹੜੇ ਆ ਕਿੱਥੇ ਖੜੀਆਂ ਰਹਿ ਗਈਆਂ, ਸਿਮਟ ਕੇ ਕਿੱਥੇ ਰਹਿ ਗਈਆਂ, ਵੋਟ ਬੈਂਕ ਕਿਸ ਦਾ ਵਧਿਆ ਕਿਸ ਦਾ ਘਟਿਆ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਤੇ ਗੱਲ ਕਰੀਏ ਕਿ ਜਿਵੇਂ ਹਾਲੇ ਫੁੱਲ ਸਟਾਪ ਨਹੀਂ ਲੱਗਿਆ, ਬੇਸ਼ੱਕ ਦੇਸ਼ ਦੇ ਪ੍ਰਧਾਨ ਮੰਤਰੀ ਹੁਣ ਜਿਹੜੇ ਵੀ ਬਣਨਗੇ ਸਹੁੰ ਚੁੱਕਣੀ ਹੈ, ਪਰ ਪੰਜਾਬ ਦੇ ਪ੍ਰਸੰਗ 'ਚ ਵੇਖੀਏ ਤੇ ਪੰਜ ਜਿਮਣੀ ਚੋਣ ਇੱਕ ਹੋਰ ਤਿਆਰ ਖੜੀ ਹੈ। ਤਾਂ ਅੱਜ ਜਿਹੜੀ ਚੋਣ ਨਤੀਜਿਆਂ ਦੇ ਇਰਦ ਗਿਰਦ ਘੁੰਮਣ ਤੋਂ ਬਾਅਦ ਜਿਮਣੀ ਚੋਣ ਵਾਲਾ ਵੀ ਇੱਕ ਨਵਾਂ ਪੰਜਾਬ ਦੇ ਸਾਹਮਣੇ ਨਿਸ਼ਾਨਾ ਆ ਗਿਆ, ਟੈਸਟ ਆ ਜਾਣਾ ਸਾਰਿਆਂ ਦਾ।
ਮੈਨੂੰ ਲੱਗਦਾ ਸੰਦੀਪ, ਪ- ਭਗਵੰਤ ਮਾਨ ਸਾਹਿਬ ਨੂੰ ਡੇਢ ਮਹੀਨਾ ਕੰਮ ਕਰਨਾ ਪੈਣਾ ਹੈਗਾ, ਫਿਰ ਪੰਜਾਬ ਇਲੈਕਸ਼ਨ 'ਚ ਆ ਜਾਣਾ ਹੈਗਾ, ਕਿਉਂਕਿ ਅਕਤੂਬਰ ਦੇ ਵਿੱਚ ਸ਼ਾਇਦ ਹਰਿਆਣਾ ਵਿਧਾਨ ਸਭਾ ਦੀ ਅਸੈਂਬਲੀ ਇਲੈਕਸ਼ਨ ਹੋਣੀ ਆ। ਤੇ ਜਿੰਨੀਆਂ ਵੀ ਹੁਣ ਦੇਸ਼ ਦੇ ਵਿੱਚ ਬਹੁਤ ਸਾਰੇ ਜਗ੍ਹਾ ਤੇ ਵੱਖ-ਵੱਖ ਪਾਰਟੀਆਂ ਨੇ ਆਪਣੇ ਐਮਐਲਏ ਖੜੇ ਕੀਤੇ ਸੀ, ਜੇ ਉਹ ਜਿੱਤੇ ਗਏ, ਜਿਵੇਂ ਪੰਜਾਬ ਦੇ ਵਿੱਚ ਚਾਰ ਜਿੱਤ ਗਏ ਨੇ, ਉਹ ਉੱਥੇ ਵੀ ਫਿਰ ਬਾਈ ਇਲੈਕਸ਼ਨ ਹੋਵੇ। ਤੇ ਜਿਹੜੀਆਂ ਹੁਣ ਇਸ ਵੇਲੇ ਭਾਰਤੀ ਚੋਣ ਕਮਿਸ਼ਨ ਨੇ ਹਰਿਆਣਾ ਸਮੇਤ ਇੱਕ ਅੱਧੇ ਹੋਰ ਸੂਬੇ 'ਚ ਇਲੈਕਸ਼ਨ ਆ, ਉਹਦੇ ਨਾਲ ਪੰਜਾਬ ਦੀਆਂ ਵੀ ਜਿਮਨੀ ਚੋਣ ਇਲੈਕਸ਼ਨ ਹੈ। ਤੇ ਮੈਨੂੰ ਲੱਗਦਾ ਸਤੰਬਰ ਮਹੀਨੇ 'ਚ ਫਿਰ ਕੋਡ ਆਫ ਕੰਡਕਟ ਲੱਗ ਜਾਣਾ ਹੈਗਾ। ਜਦੋਂ ਸਤੰਬਰ ਮਹੀਨੇ 'ਚ ਕੋਡ ਆਫ ਕੰਡਕਟ ਲੱਗ ਗਿਆ, ਮਤਲਬ ਪੰਜ ਅ, ਜ਼ਿਲ੍ਹਿਆਂ ਦੇ ਵਿੱਚ ਕੋਡ ਆਫ ਕੰਡਕਟ ਲੱਗ ਗਿਆ, ਅਸਰ ਤੇ ਫਿਰ ਹੋਰ ਜਗ੍ਹਾ ਤੇ ਵੀ ਹੁੰਦਾ। ਤੇ ਉਹ ਹੁਣ ਸਵਾਲ ਆ ਗਿਆ ਕਿ ਪੰਜਾਬ ਫਿਰ ਇਲੈਕਸ਼ਨ ਮੋਡ 'ਚ ਆ ਗਿਆ, ਹੁਣ ਪੰਜ ਅ, ਉਮੀਦਵਾਰ ਨਵੇਂ ਲੱਭਣੇ ਪੈਣੇ ਨੇ, ਸਰਕਾਰ ਵਾਸਤੇ ਬਹੁਤ ਵੱਡਾ ਇਮਤਿਹਾਨ ਹੋਵੇਗਾ। ਤੁਸੀਂ ਪਹਿਲਾਂ ਹੀ ਤੇਰਾਂ ਚੋਂ ਅ, ਤਿੰਨ ਜਿੱਤੀਆਂ, ਦਸ ਸੀਟਾਂ ਹਾਰੇ ਹੋ, ਤੁਹਾਨੂੰ ਤੇ ਤੇਰਾਂ ਬਾਹਾਂ ਚਾਹੀਦੀਆਂ। ਲੋਕਾਂ ਕਿਹਾ ਤੁਹਾਨੂੰ ਤੇਰਾਂ ਬਾਹਾਂ ਦੀ ਲੋੜ ਨਹੀਂ, ਤੁਸੀਂ ਤੇਰਾਂ ਨਾਲ ਸਾਰ ਲਓ, ਗਾਂਹ ਦੇਖ ਲਾਂਗੇ। ਕਿਉਂਕਿ ਜਿਹੜੇ ਤੁਸੀਂ ਪਹਿਲਾਂ ਬਾਨਵੇਂ ਜਿਹੜੇ ਐਮਐਲਏ ਵਿਧਾਨ ਸਭਾ 'ਚ ਕੀ ਕਰਦੇ ਹੋ, ਜਿਹੜੇ ਤੁਸੀਂ ਸੱਤ ਐਮਪੀ ਰਾਜ ਸਭਾ ਜਿੱਤੇ, ਉਹਨਾਂ ਨੇ ਕਿਹੜੇ ਚੰਦ ਚਾੜ ਲਏ ਜਾਂ ਕਿਹੜੇ ਉਹਨਾਂ ਨੇ ਅਸਮਾਨ ਤੋਂ ਜਾ ਕੇ ਤਾਰੇ ਤੋੜ ਲਏ ਨੇ, ਹਨਾ? ਉਹ ਇੱਕ ਬੜਾ ਵਧੀਆ ਪਾਕਿਸਤਾਨ ਦੇ ਵਿੱਚ ਆ, ਕਹਿੰਦਾ ਕਿ ਮੈਂ ਤੇਰੇ ਖਾਤਰ ਤਾਰੇ ਤੇ ਨਹੀਂ ਤੋੜ ਲਿਆ ਸਕਦਾ ਚੰਦ ਤੋਂ, ਪਰ ਆਪਾਂ ਦੋਨੇ ਮਿਲ ਕੇ ਚੰਦ ਚਾੜ ਸਕਦੇ ਨੇ। ਤੇ ਜਿਹੜੇ ਤੁਸੀਂ ਭਰਾ ਰਾਜ ਸਭਾ ਦੇ ਵਿੱਚ ਪਏ, ਉਹਨਾਂ ਕਿਹੜੇ ਤਾਰੇ ਤੋੜ ਲਿਆਂਦੇ, ਚੰਦ ਹੀ ਚਾੜੇ ਹੈਗੇ ਨੇ, ਸਾਰਿਆਂ ਨੂੰ ਪਤਾ ਕਿਵੇਂ ਚਾੜੇ ਹੈਗੇ ਨੇ। ਹੁਣ ਦੂਜਾ ਸਵਾਲ ਹੈਗਾ ਕਿ ਡੇਰਾ ਬਾਬਾ ਨਾਨਕ ਤੋਂ ਉਮੀਦਵਾਰ ਕੌਣ ਹੋ ਸਕਦਾ?
aam aadmi party ਲੋ ਤਾਂ ਉਹੀ ਗੁਰਜੀਤ ਸਿੰਘ ਰੰਧਾਵਾ ਹੀ ਹੋ ਸਕਦੇ ਨੇ। ਹੁਣ ਸੁਖਜਿੰਦਰ ਸਿੰਘ ਰੰਧਾਵਾ ਕੀ ਆਪਣੇ ਮੁੰਡੇ ਉਦੇਵੀਰ ਰੰਧਾਵਾ ਨੂੰ ਚੋਣ ਲੜਾਉਣਗੇ? ਮੈਨੂੰ ਲੱਗਦਾ ਹਜੇ ਪੰਜੀਆਂ ਸਾਲਾਂ ਦਾ ਹੋਇਆ ਨਹੀਂ। ਜੇ ਉਹ ਨਹੀਂ ਹੋਇਆ ਤੇ ਉਹਨਾਂ ਦੀ ਜਿਹੜੀ ਵਾਈਫ ਆ ਉਹ ਚੋਣ ਲੜਨਗੇ। ਹੁਣ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਆ ਜਾਓ, ਚੱਬੇਵਾਲ ਸੀਟ ਖਾਲੀ ਹੋਊਗੀ, ਹਾਲਾਂਕਿ ਪਹਿਲਾਂ ਹੀ ਖਾਲੀ ਹੋਣੀ ਚਾਹੀਦੀ, ਲੇਕਿਨ ਇਸ ਵਿਧਾਨ ਸਭਾ ਸਪੀਕਰ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ। ਤੇ ਉੱਥੇ ਹੁਣ ਚੱਬੇਵਾਲ ਸਾਹਿਬ ਆਪਣੀ ਵਾਈਫ ਨੂੰ ਲੜਾਉਣਗੇ ਜਾਂ ਆਪਣੇ ਮੁੰਡੇ ਨੂੰ ਲੜਾਉਣਗੇ? ਜਾਂ ਕੀ ਆਮ ਆਦਮੀ ਪਾਰਟੀ ਦੇ ਵਿੱਚ ਇਹ ਕਲਚਰ ਸ਼ੁਰੂ ਹੋ ਗਿਆ ਕਿ ਜੇ ਪਰਿਵਾਰਵਾਦ ਟਿਕਟ ਦੇਣਗੇ? ਇਹ ਆਪਣੇ ਆਪ 'ਚ ਸਵਾਲ ਆ। ਪਰ ਜੇ ਡਾਕਟਰ ਰਾਜਕੁਮਾਰ ਚੱਬੇਵਾਲ ਕਮਿਟਮੈਂਟ ਕਰਕੇ ਆਇਆ ਹੋਊਗਾ ਨਾ, ਇੱਕ ਤਾਂ ਕਮਿਟਮੈਂਟ ਕੀਤਾ ਕਿ ਮੈਂ ਜੇ ਮੈਂ ਲੜੂੰਗਾ, ਜੇ ਮੈਂ ਜਿੱਤ ਗਿਆ ਤੇ ਮੇਰੇ ਮੁੰਡੇ ਨੂੰ ਟਿਕਟ ਦਿਓ, ਮੈਂ ਆਪਣੇ ਹਲਕੇ ਦੇ ਵਿੱਚ ਇੱਕ ਨਵਾਂ ਸ਼ਰੀਕ ਕਿਉਂ ਪੈਦਾ ਹੋਣ ਦੇਵਾਂ? ਤੇ ਇਸ ਕਰਕੇ ਹੋ ਸਕਦਾ ਕਿ ਉਹਦੇ ਪਰਿਵਾਰ ਨੂੰ ਟਿਕਟ ਦਿੱਤੀ ਜਾਵੇ। ਫਿਰ ਆ ਜਾਓ ਸ਼ੀਤਲ ਅੰਗੁਰਾਲ, ਉਹ ਤੇ ਕਹਿੰਦੇ ਕਿ ਉਹਨੇ ਜਾਣ ਕੇ ਫਾਹ ਲੈ ਲਿਆ ਵੀ ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਚਲ ਗਏ, ਫਿਰ ਕਹਿੰਦੇ ਮੈਨੂੰ ਵੀ ਪੰਜਾਬ ਤੇ ਮੈਂ ਬੋਝ ਨਹੀਂ ਬਣਨਾ ਚਾਹੁੰਦਾ। ਕਿਉਂ ਨਹੀਂ ਬੋਝ ਬਣਨਾ ਚਾਹੁੰਦਾ? ਹੁਣ ਉਹਨਾਂ ਨੇ ਅਸਤੀਫਾ ਮਨਜ਼ੂਰ ਕਰ ਲਿਆ, ਉੱਥੇ ਇਲੈਕਸ਼ਨ, ਹੁਣ ਉੱਥੇ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਕੌਣ ਲੜੂਗਾ? ਸ਼ੀਤਲ ਅੰਗੁਰਾਲ ਨਹੀਂ ਲੜੂਗਾ, ਉਹ ਰਿੰਕੂ ਵੀ ਨਹੀਂ ਲੜ ਸਕਦਾ ਕਿਉਂਕਿ ਛੱਡ ਕੇ ਚਲ ਗਿਆ। ਉੱਥੇ ਹੁਣ ਆਮ ਆਦਮੀ ਪਾਰਟੀ ਨਵਾਂ ਚਿਹਰਾ ਲੱਭੇਗੀ, ਉੱਥੇ ਇੱਕ ਬਾਈ ਇਲੈਕਸ਼ਨ ਹੋ ਗਈ। ਫਿਰ ਤੁਸੀਂ ਆ ਜਾਓ ਬਰਨਾਲੇ ਆ ਜਾਓ, ਹੁਣ ਮੀਤ ਹੇਰ ਦੀ ਜਗ੍ਹਾ ਕੌਣ ਇਲੈਕਸ਼ਨ ਲੜੂਗਾ? ਇਹ ਸਭ ਤੋਂ ਵੱਡਾ ਸਵਾਲ। ਕੀ ਮੀਤ ਹੇਰ ਦੀ ਜਗ੍ਹਾ ਭਗਵੰਤ ਮਾਨ ਸਾਹਿਬ ਉਥੋਂ ਕਿਹਨੂੰ ਚੋਣ ਲੜਾਉਣਗੇ? ਕੀ ਮੀਤ ਹੇਰ ਦੀ ਪਰਿਵਾਰ ਚੋਂ ਕੋਈ ਚੋਣ ਲੜ ਸਕਦਾ ਹੈਗਾ? ਜੇ ਚੱਬੇਵਾਲ ਨੂੰ ਟਿਕਟ ਦਿੱਤੀ ਪਰਿਵਾਰ ਦੇ ਵਿੱਚੋਂ, ਫਿਰ ਮੀਤ ਹੇਰ ਵੀ ਪਰਿਵਾਰ ਚੋਂ ਟਿਕਟ ਮੰਗੂਗਾ। ਕੀ ਪਤਾ ਉਹ ਆਪਣੇ ਪਿਤਾ ਵਾਸਤੇ ਜਾਂ ਆਪਣੀ ਪਤਨੀ ਵਾਸਤੇ, ਉਹ ਚਲੋ ਉਹਨਾਂ ਦੇ ਪਰਿਵਾਰਕ ਮਸਲਾ, ਪਰ ਆਮ ਆਦਮੀ ਪਾਰਟੀ ਕੀ ਪਰਿਵਾਰਵਾਦ ਨੂੰ ਬੜਾਵਾ ਦੇਗੀ? ਜਾਂ ਜਿਵੇਂ ਚਰਚਾ ਹੋ ਚੁੱਕੀ ਆ ਪੰਜਾਬ ਦੇ ਵਿੱਚ ਕਿ ਰਾਘਵ ਚੱਢਾ ਸਾਹਿਬ ਨੇ ਪੰਜਾਬ ਦੇ ਵਿੱਚ ਰਾਜ ਸਭਾ ਮੈਂਬਰ ਬਣਨ ਵੇਲੇ ਬਣਾ ਲਈ ਸੀ ਵੋਟ, ਮੋਹਾਲੀ ਦੇ ਵਿੱਚ ਵੋਟ ਬਣਾ ਲਈ ਹੈਗੀ ਹੈ। ਹੁਣ ਰੂਲ ਕੀ ਕਹਿੰਦੇ ਨੇ ਸੰਦੀਪ, ਜੇ ਤੇ ਤੁਸੀਂ ਮੈਂਬਰ ਪਾਰਲੀਮੈਂਟ ਬਣਨਾ ਹੈਗਾ, ਉਹ ਤੁਹਾਡੀ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਵੋਟ ਹੋਣੀ ਚਾਹੀਦੀ ਹੈ। ਜੇ ਤੁਸੀਂ ਸੂਬਾ ਅਸੈਂਬਲੀ ਲੜਨੀ ਹੈਗੀ ਆ, ਉਹ ਸਟੇਟ ਦੇ ਵਿੱਚ ਵੋਟ ਹੋਣੀ ਚਾਹੀਦੀ। ਹਾਲਾਂਕਿ ਰਾਘਵ ਚੱਢਾ ਸਾਹਿਬ ਨੂੰ ਸਰਕਾਰੀ ਕੋਠੀ ਲਾਟ ਹੋਈ ਆ ਨੰਬਰ ਦੋ ਦੇ ਵਿੱਚ ਸੀਐਮ ਸਾਹਿਬ ਨੇ ਦਿੱਤੀ ਹੋਈ ਆ, ਜਿਹੜਾ ਸੀਐਮ ਕੈਂਪਸ ਆ, ਚੰਡੀਗੜ੍ਹ ਦੇ ਵਿੱਚ ਵੀ ਵੋਟ ਬਣ ਸਕਦੀ ਸੀ, ਪਰ ਤੁਸੀਂ ਮੋਹਾਲੀ ਬਣਾਈ। ਕਿਤੇ ਨਾ ਕਿਤੇ ਰਾਘਵ ਚੱਢਾ ਸਾਹਿਬ ਦੇ ਵੀ ਮਾਈਂਡ ਦੇ ਵਿੱਚ ਹੈ ਕਿ ਮੈਂ ਪੰਜਾਬ ਦੀ ਇਲੈਕਸ਼ਨ ਲੜਾਂ। ਹੁਣ ਮੈਨੂੰ ਲੱਗਦਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ, ਬਾਈ ਦੇ ਵਿੱਚ ਵੀ ਰੌਲਾ ਪਿਆ ਸੀ ਕਿ ਮੀਤ ਹੇਰ ਬਰਨਾਲੇ ਚੋਂ, ਮੀਤ ਹੇਰ ਦੀ ਜਗ੍ਹਾ ਇਹ ਆਪਣੇ ਰਾਘਵ ਚੱਢਾ ਸਾਹਿਬ ਇਲੈਕਸ਼ਨ ਲੜ ਸਕਦੇ ਨੇ। ਹੁਣ ਇਹ ਵੀ ਸਵਾਲ ਆ ਕਿ ਜੇ ਭਗਵੰਤ ਮਾਨ ਸਾਹਿਬ ਦੀ ਚੱਲੀ ਫਿਰ ਤੇ ਹੋਰ ਕੋਈ ਉੱਥੋਂ ਚੋਣ ਲੜੂਗਾ, ਜੇ ਦਿੱਲੀ ਵਾਲਿਆਂ ਦੀ ਚੱਲੀ ਤੇ ਮੈਨੂੰ ਲੱਗਦਾ ਡੈਫੀਨੇਟ ਰਾਘਵ ਚੱਢਾ ਸਾਹਿਬ ਚੋਣ ਲੜਨਗੇ, ਕਿਉਂਕਿ ਰੌਲਾ ਇਸ ਕਰਕੇ ਰਾਘਵ ਚੱਢਾ ਸਾਹਿਬ ਦਾ ਕਿ ਕਿਉਂਕਿ ਆਮ ਆਦਮੀ ਪਾਰਟੀ ਚਰਚਾ ਇਹ ਆ ਕਿ ਸ਼ਵਾਤੀ ਮਾਲੀਵਾਲ ਕੋ ਅਸਤੀਫਾ ਮੰਗਿਆ ਸੀ, ਉਹਨੇ ਦਿੱਤਾ ਨਹੀਂ। ਜੋ ਲੜਾਈ ਝਗੜਾ, ਜੋ ਕੇਸ ਕੂਸ ਚੱਲੇ, ਉਹ ਸਾਰਿਆਂ ਦੇ ਸਾਹਮਣੇ ਆ ਕਿ ਜਿਹੜੇ ਐਡਵੋਕੇਟ ਨੇ ਸੁਪਰੀਮ ਕੋਰਟ ਦੇ, ਬੜੇ ਨਾਮੀ ਲਾਇਰ ਨੇ, ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਣਾ ਚਾਹੁੰਦੀ aam aadmi party, ਤੇ ਇਸ ਕਰਕੇ ਉਹ ਅਸਤੀਫਾ, ਹੁਣ ਕਹਿੰਦੇ ਕਿ ਸ਼ਾਇਦ ਰਾਘਵ ਚੱਢਾ ਸਾਹਿਬ ਨੂੰ ਮਨਾ ਲਿਆ। ਜੇ ਰਾਘਵ ਚੱਢਾ ਸਾਹਿਬ ਅਸਤੀਫਾ ਦੇਣਗੇ ਤੇ ਫਿਰ ਲਾਜ਼ਮੀ ਤੌਰ ਤੇ ਪੰਜਾਬ ਦੇ ਵਿੱਚ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਿਹੜੀ, ਕਿਉਂਕਿ ਇੱਥੇ ਸਹਿ ਇੰਚਾਰਜ ਰਹਿ ਚੁੱਕੇ ਨੇ, ਤੇ ਕੀ ਫਿਰ ਉਹ ਬਰਨਾਲੇ ਚੋਣ ਲੜਨਗੇ ਰਾਘਵ ਚੱਢਾ ਸਾਹਿਬ? ਉਹ ਇੱਕ ਆਪਣੇ ਆਪ 'ਚ ਵੱਡਾ ਸਵਾਲ। ਫਿਰ ਆ ਜਾਓ ਇੱਕ ਸੀਟ ਆ ਜਾਓ ਗਿੱਦੜਬਾਹਾ। ਗਿੱਦੜਬਾਹਾ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਪਤਨੀ ਨੂੰ ਬਠਿੰਡੇ ਟਿਕਟ ਮਿਲਦੀ, ਉਹਨੇ ਪਤਾ ਨਹੀਂ ਕਿਉਂ ਨਹੀਂ ਪੈਰਵਾਈ ਕੀਤੀ, ਨਹੀਂ ਤੇ ਸ਼ਾਇਦ ਹਰਸਿਮਰਤ ਕੌਰ ਬਾਦਲ ਦਾ ਮੁਕਾਬਲਾ ਅੰਮ੍ਰਿਤਾ ਵੜਿੰਗ ਦੇ ਨਾਲ ਹੁੰਦਾ। ਹੁਣ ਅੰਮ੍ਰਿਤਾ ਵੜਿੰਗ ਪੱਕੇ ਤੌਰ ਤੇ ਗਿੱਦੜਬਾਹਾ ਤੋਂ ਉਮੀਦਵਾਰ ਆ। ਉੱਥੇ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਬੜੀ ਮਿਹਨਤ ਕਰਨੀ ਪੈਣੀ ਹੈ। ਲੋਕੀ ਗਿੱਦੜਬਾਹੇ ਦੇ ਕੀ ਕਹਿਣਗੇ ਵੀ ਤੈਨੂੰ ਤਿੰਨ ਵਾਰ ਅਸੀਂ ਐਮਐਲਏ ਬਣਾਇਆ, ਮਿਨਿਸਟਰ ਬਣ ਗਏ ਤੁਸੀਂ, ਲੁਧਿਆਣੇ ਜਾ ਕੇ ਤੁਹਾਨੂੰ ਪਾਰਟੀ ਦਾ ਹੁਕਮ ਮੰਨਣਾ ਪਿਆ, ਤੁਸੀਂ ਉੱਥੇ ਵੀ ਇਲੈਕਸ਼ਨ ਜਾ ਕੇ ਜਿੱਤ ਲਈ, ਤੇ ਗਿੱਦੜਬਾਹੇ ਦੀ ਰਾਖੀ ਹੁਣ ਅੰਮ੍ਰਿਤਾ ਵੜਿੰਗ ਉੱਥੋਂ ਇਲੈਕਸ਼ਨ ਲੜਨਗੇ ਡੈਫੀਨੇਟ। ਇੰਨੀ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਕਹੂਗਾ ਨਾ ਕਿ ਮੇਰੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਨੇ ਸੱਤ ਸੀਟਾਂ ਹਾਸਲ ਕੀਤੀਆਂ, ਮੈਨੂੰ ਤੁਸੀਂ ਐਨ ਮੌਕੇ ਬਠਿੰਡੇ ਤੋਂ ਚੱਕ ਕੇ ਲੁਧਿਆਣੇ ਲੈਂਡ ਕਰਵਾਇਆ, ਮੈਂ ਉਹ ਵੀ ਜਿੱਤ ਲਈ, ਤੇ ਮੇਰਾ ਇਹਨਾਂ ਤੇ ਹੱਕ ਬਣਦਾ ਹੈਗਾ ਨਾ। ਉਹ ਆਪਣੀ ਵਾਈਫ ਅੰਮ੍ਰਿਤਾ ਵੜਿੰਗ ਨੂੰ ਚੋਣ ਲੜਨਗੇ। ਤੇ ਪੰਜ ਜਿਹੜੀਆਂ ਹੈ ਜਿਮਨੀ ਚੋਣ, ਉਹ ਮੈਨੂੰ ਲੱਗਦਾ ਸਤੰਬਰ ਅਕਤੂਬਰ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਹੋਣਗੀਆਂ, ਜਦੋਂ ਹਰਿਆਣੇ ਦੀ ਅਸੈਂਬਲੀ ਦੇ ਵਿੱਚ ਹੋਣਗੀਆਂ, ਤੇ ਇਹ ਇਲੈਕਸ਼ਨ ਮੋਡ ਦੇ ਵਿੱਚ ਫਿਰ ਪੰਜਾਬ ਆ ਜਾਊਗਾ, ਚੋਣ ਜਾਬਤਾ ਲੱਗ ਜਾਊਗਾ। ਪੰਜ ਸੀਟਾਂ ਦੇ ਵਿੱਚ ਲਾ ਲਓ ਕਿ ਕਿੰਨੇ ਜ਼ਿਲ੍ਹੇ ਕਵਰ ਹੋ ਜਾਂਦੇ ਨੇ, ਉਹ ਚੋਣ ਜਾਬਤਾ ਲੱਗੂਗਾ। ਤੇ ਉਹ ਹੁਣ ਸਥਿਤੀ ਆ, ਫਿਰ ਟੈਸਟ ਹੋਊਗਾ aam aadmi party ਦਾ। ਇਸ ਟੈਸਟ ਦੇ ਵਿੱਚ ਤੇ aam aadmi party ਬੁਰੀ ਤਰ੍ਹਾਂ ਫੇਲ ਹੋਈ ਹੈ ਨਾ, ਵੀ ਤੁਸੀਂ ਤੇਰਾਂ ਹੱਥ ਮੰਗਦੇ ਸੀ, ਬਾਈ ਦੇ ਵਿੱਚ ਤੁਹਾਨੂੰ ਬਾਨਵੇਂ ਹੱਥ ਦਿੱਤੇ, ਬਾਨਵੇਂ ਹੱਥਾਂ ਦੇ ਸਿਰ ਤੇ ਤੁਸੀਂ ਸੱਤ ਸਿਰ ਭੇਜੇ ਨੇ ਰਾਜ ਸਭਾ ਦੇ ਵਿੱਚ। ਉਹਨਾਂ ਨੇ ਮੁੱਲ ਨਹੀਂ ਪਾਇਆ ਪੰਜਾਬ ਦਾ, ਉਹ ਜਿੰਨਾ ਕੀ ਮੁੱਲ ਪਾਇਆ ਉਹ ਸਾਰਿਆਂ ਦੇ ਸਾਹਮਣੇ। ਕਦੀ ਲੁਧਿਆਣੇ ਦਾ ਐਮਪੀ ਨਹੀਂ ਬੋਲਿਆ, ਕਦੀ ਯੂਨੀਵਰਸਿਟੀ ਦਾ ਮਾਲਕ ਨਹੀਂ ਬੋਲਿਆ, ਬਾਬਾ ਸੀਚੇਵਾਲ ਪੰਜਾਬੀ ਭਾਸ਼ਾ ਨੂੰ ਲੈ ਕੇ ਜਿੰਨਾ ਕੀ ਬੋਲੇ ਨੇ, ਸੰਦੀਪ ਪਾਠਕ ਨੇ ਮੈਨੂੰ ਲੱਗਦਾ ਪੰਜਾਬ ਦੀ ਗੱਲ ਬੜੀ ਘੱਟ ਕੀਤੀ ਹੈਗਾ, ਰਾਘਵ ਚੱਢਾ ਸਾਹਿਬ ਨੇ ਬੜੀ ਪੰਜਾਬ ਦੀ ਗੱਲ ਘੱਟ ਕੀਤੀ ਹੈ। ਤੇ ਹੁਣ ਜਿਹੜੇ ਤੁਸੀਂ ਤੇਰਾਂ ਹੱਥ ਮੰਨੇ, ਲੋਕੀ ਸਵਾਲ ਖੜੇ ਕਰਦੇ ਜਿਹੜੇ ਸੱਤ ਭੇਜੇ ਨੇ ਉਹਨਾਂ ਕੀ ਤਾਰੇ ਤੋੜ ਲਿਆਂਦੇ, ਜਾਂ ਜਿਹੜੇ ਬਾਨਵੇਂ ਭੇਜੇ ਉਹਨਾਂ ਕੀ ਤਾਰੇ ਤੋੜ ਲਿਆਂਦੇ ਹੈਗੇ ਨੇ। ਇਸ ਸਥਿਤੀ ਦੇ ਵਿੱਚ ਤੁਹਾਨੂੰ ਤਿੰਨ ਹੱਥ ਮਿਲੇ, ਤਿੰਨਾਂ ਹੱਥਾਂ ਦੇ ਨਾਲ ਇਹ ਦੇਖਦੇ ਆ ਕਿ ਮਲਵਿੰਦਰ ਸਿੰਘ ਕੰਗ ਸਾਹਿਬ ਜਿਹੜੇ ਸਟੂਡੈਂਟ ਲਾਈਫ ਤੋਂ ਉਹਨਾਂ ਨੇ ਆਪਣਾ ਸਿਆਸੀ ਕੈਰੀਅਰ ਸ਼ੁਰੂ ਕੀਤਾ, ਉਹ ਕਿੰਨੀ ਪਾਰਲੀਮੈਂਟ ਦੇ ਜਾ ਕੇ ਹਾਜ਼ਰੀ ਭਰਦੇ ਨੇ, ਡਾਕਟਰ ਰਾਜਕੁਮਾਰ ਚੱਬੇਵਾਲ ਕਿੰਨੀ ਪਾਰਲੀਮੈਂਟ ਦੇ ਹਾਜ਼ਰੀ ਭਰਦੇ ਨੇ, ਔਰ ਮੀਤ ਹੇਰ ਕਿੰਨੇ ਪਾਰਲੀਮੈਂਟ ਦੇ ਵਿੱਚ ਹਾਜ਼ਰੀ ਭਰਦੇ ਨੇ, ਇਹ ਸਭ ਤੋਂ ਵੱਡਾ ਸਵਾਲ। ਲੇਕਿਨ ਸਰਕਾਰ ਦੀ ਜਿਹੜੀ ਪਰਫਾਰਮੈਂਸ ਆ, ਮੰਨ ਕੇ ਚੱਲੇ ਕਿ ਤੀਹ ਕੀ ਪਰਸੈਂਟ ਲੋਕਾਂ ਨੇ, ਤੀਹ ਵੀ ਨਹੀਂ ਬਣਦੀ ਹੈਗੀ, ਛੱਬੀ ਫੀਸਦੀ ਵੋਟਾਂ ਆਈਆਂ ਨੇ ਕਿ ਸੌ ਚੋਂ ਛੱਬੀ ਫੀਸਦੀ ਲੋਕਾਂ ਨੇ ਤੁਹਾਨੂੰ ਪਸੰਦ ਕੀਤਾ ਹੈਗਾ। ਤੁਹਾਡੀਆਂ ਪੈਂਹਠ ਸੀਟਾਂ ਤੁਸੀਂ ਹਾਰ ਗਏ ਹੋ, ਤੁਹਾਡੀਆਂ ਬਾਨਵੇਂ ਦੇ ਵਿੱਚੋਂ ਤੁਸੀਂ ਸਤਾਈ ਸੀਟਾਂ ਤੇ ਜਿੱਤੇ ਹੋ, ਪੱਚੀ ਜਾਂ ਛੱਬੀ, ਮਲੇਰਕੋਟਲਾ ਤੋਂ ਜਿੱਤ ਨਹੀਂ ਪ੍ਰਾਪਤ ਹੋਈ। ਸਤਾਈ ਸੀਟਾਂ ਮਤਲਬ ਚਲੋ ਨੌ ਹਲਕੇ, ਇੱਕ ਨੌ lok sabha ਹਲਕੇ ਦੇ ਵਿੱਚ ਨੌ ਹਲਕੇ ਨੇ ਵਿਧਾਨ ਸਭਾ, ਤੇ ਨੌ ਸਤਾਈ, ਸਤਾਈ ਤੇ ਬਾਨਵਿਆਂ ਚੋਂ ਜੇ ਸਤਾਈ ਘਟਾ ਲਓ, ਮਤਲਬ ਪੈਂਹਠ ਸੀਟਾਂ ਤੇ ਤੁਹਾਡੀ ਹਾਰ ਹੋਈ ਆ। ਪੈਂਹਠ ਸੀਟਾਂ ਅੱਜ ਹੀ ਤੁਸੀਂ ਸਾਡੀ ਸੱਤਾ ਤੋਂ ਬਾਹਰ ਹੋ ਗਏ ਹੋ।
ਔਰ ਉਹ ਪੈਂਹਠ ਦੇ ਵਿੱਚ ਇਕੱਲੇ ਵਿਧਾਇਕ ਨਹੀਂ, ਹੈਰਾਨੀ ਤੇ ਇਸ ਗੱਲ ਦੀ ਹੈ ਕਿ ਕੈਬਨਿਟ ਮੰਤਰੀ ਆ ਜਿਹੜੇ ਵੱਡੇ ਵੱਡੇ ਖੁੰਡ, ਜਿਹੜੇ ਖੁਦ ਚੋਣ ਲੜ ਰਹੇ ਸੀ, ਆਪਣੇ ਹਲਕਿਆਂ ਤੋਂ ਹਾਰੇ ਆ।
ਨਹੀਂ, ਜਿਹੜੀ ਲੰਬੀ ਤੋਂ ਰਿਪੋਰਟ ਆ ਰਹੀ ਹੈ, ਗੁਰਮੀਤ ਸਿੰਘ ਖੁੱਡੀਆਂ ਲੰਬੀ ਤੋਂ ਛੱਬੀ ਹਜ਼ਾਰ ਵੋਟਾਂ ਦੇ ਨਾਲ ਹਾਰ ਗਏ।
ਤੁਹਾਡੇ ਸਾਰੇ ਵਜ਼ੀਰ ਆਪਣੇ ਹਲਕੇ ਹਾਰ ਗਏ ਨੇ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਗਿਆ ਨਾ ਕਿ ਉਹਨਾਂ ਦੀਆਂ ਕੁਰਸੀਆਂ ਜਾਣਗੀਆਂ। ਇੱਕ ਤੇ ਜਿਹੜੇ ਚੋਣ ਲੜੇ ਨੇ, ਠੀਕ ਆ, ਉਹ ਉਹਨਾਂ ਦੇ, ਤੇ ਜਿਹੜੇ ਦੂਜੇ ਮੰਤਰੀ ਨੇ ਜਿਹੜੇ ਬਾਕੀ ਨੇ ਜਿਹੜੇ, ਕੀ ਉਹਨਾਂ ਚੋਂ ਕਿੰਨੇ ਜਿੱਤੇ ਕਿੰਨਾ ਚੋਂ ਹਾਰੇ, ਉਹਨਾਂ ਦੀਆਂ ਕੁਰਸੀਆਂ ਜਾਣਗੀਆਂ? ਕਿਉਂਕਿ ਇਹਨਾਂ ਨੇ ਸਾਰਿਆਂ ਨੂੰ ਡਰਾਵਾ ਦਿੱਤਾ ਸੀ ਕਿ ਜੇ ਤੁਹਾਡੇ ਹਲਕੇ ਚੋਂ ਹਾਰ ਗਏ ਤੁਹਾਡੀਆਂ ਸੀਟਾਂ ਕੱਟੀਆਂ ਜਾਣਗੀਆਂ। ਤੇ ਜਿਹੜੀ ਪੰਜਾਬ ਦੇ ਵਿੱਚ ਸੱਠ ਕੀ ਐਮਐਲਏ ਜਿਨ੍ਹਾਂ ਨੇ ਟੋਕਾ ਜਿਨ੍ਹਾਂ ਨੇ ਆਪਣੇ ਤਿੱਖੇ ਕਰ ਲਿਆ ਹੈਗੇ ਨਾ, ਟੋਕੇ ਦੀ ਭਾਸ਼ਾ ਸਾਰੇ ਚੰਗੀ ਤਰ੍ਹਾਂ ਸਮਝਦੇ ਹੈਗੇ ਨੇ, ਉਹ ਉਹ ਉਸੇ ਕਰਕੇ ਵੀ ਸਾਡੀ ਟਿਕਟ ਤੇ ਕੱਟੀ ਜਾਣੀ ਹੈਗੀ ਆ, ਤੇ ਆਪਾਂ ਜਿਹੜੇ ਹੁਣ ਜੋ ਕੁਝ ਕਰਨਾ ਹੈਗਾ ਵਾ ਉਹ ਕਰ ਲਓ, ਬਾਅਦ ਚ ਤੇ ਮੌਕਾ ਮਿਲਣਾ ਨਹੀਂ ਹੈਗਾ, ਹਨਾ। ਵਾਰ-ਵਾਰ ਤੇ ਕਹਿੰਦੇ ਨੇ ਕਿਹੜੀ ਕਿਹੜੀ ਕਾਰਡ ਦੀ ਹੱਡੀ ਨਹੀਂ ਚੜ੍ਹਦੀ ਹੈਗੀ, ਤੇ ਇਸ ਕਰਕੇ ਉਹ ਹੁਣ ਇਹਨਾਂ ਦੀਆਂ ਟਿਕਟਾਂ ਮੰਤਰੀ ਵੀ ਬਦਲੇ ਜਾਣਗੇ, ਤੇ ਦੂਜਾ ਕੀ ਨਾ ਵਿਧਾਇਕਾਂ ਦੀਆਂ ਛੁੱਟੀਆਂ ਵੀ ਹੋਣਗੀਆਂ ਸਤਾਈ ਦੇ ਵਿੱਚ।
ਕਾਠ ਦੀ ਹਾਂਡੀ ਨਹੀਂ ਚੜ੍ਹਦੀ।
ਹੁਣ ਇੱਕ ਮੰਤਰੀ ਤੇ ਨਵਾਂ ਹੀ ਆਊਗਾ ਹੀ ਆਊਗਾ ਨਾ। ਆਪਾਂ ਕਹਿੰਦੇ ਕਿ ਚਲੋ ਡਾਕਟਰ ਬਲਬੀਰ ਸਿੰਘ ਬਚ ਜਾਣਗੇ, ਕੁਲਦੀਪ ਸਿੰਘ ਧਾਲੀਵਾਲ ਬਚ ਜਾਣਗੇ, ਲਾਲਜੀਤ ਭੁੱਲਰ ਬਚ ਜਾਣਗੇ, ਗੁਰਮੀਤ ਸਿੰਘ ਖੁੱਡੀਆਂ ਬਚ ਜਾਣਗੇ, ਤੇ ਮੀਤ ਹੇਰ ਦੀ ਜਗ੍ਹਾ ਹੁਣ ਭਗਵੰਤ ਮਾਨ ਸਾਹਿਬ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਜਾ ਕੇ ਡਿਸਕਸ ਕਰ ਲੈਣਗੇ ਕਿ ਆਪਾਂ ਹੁਣ ਮੰਤਰੀ ਬਣਾਉਣਾ, ਕਿਹਨੂੰ ਬਣਾਉਣਾ ਹੈਗਾ। ਇਹ ਇਹ ਜਿਹੜਾ ਸਵਾਲ ਆ ਕਿ ਉਹ ਅੱਗੇ ਔਰ ਕੋਈ ਇੱਕੋ ਮਿਨਿਸਟਰੀ ਰਹਿ ਗਈ ਸੀ, ਅੱਗੇ ਸਰਕਾਰ ਖੋਹ ਨੂੰ ਪੇ ਫਿਰਦੀ ਸੀ, ਉਹ ਵੀ ਇੱਕ ਮਿਨਿਸਟਰੀ ਚਲੇਗੀ। ਹੁਣ ਦੇਖੋ ਉੱਥੇ ਕਿਹਨੂੰ ਐਡਜਸਟ ਕਰਦੇ ਨੇ, ਇਹ ਭਗਵੰਤ ਮਾਨ ਸਾਹਿਬ ਨੇ ਜਾਂ ਕੇਜਰੀਵਾਲ ਸਾਹਿਬ ਨੇ ਡਿਸਾਈਡ ਕਰਨਾ। ਲੇਕਿਨ ਸਰਕਾਰ ਦੀ ਜਿਹੜੀ ਪਰਫਾਰਮੈਂਸ ਆ ਉਹ ਇਸ ਮਸਲੇ ਦੇ ਵਿੱਚ ਮਾੜੀ ਹੋਈ ਆ, ਕਿਉਂਕਿ ਜੇ ਤੁਸੀਂ ਤੇਰਾਂ ਦੇ ਵਿੱਚੋਂ ਸੱਤ ਲੈ ਜਾਂਦੇ, ਅੱਠ ਲੈ ਜਾਂਦੇ, ਛੇ ਲੈ ਜਾਂਦੇ, ਤੁਹਾਨੂੰ ਇਹ ਸੀ ਕਿ ਸੱਠ ਕੁ ਪਰਸੈਂਟ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਤੁਹਾਨੂੰ ਤੇ ਤਿੰਨ ਸੀਟਾਂ ਨੇ ਫਤਵਾ ਦਿੱਤਾ।
ਤੇ ਜਿਹੜੀਆਂ ਪ੍ਰਾਪ ਜਿਹੜੀਆਂ ਪ੍ਰਾਪਤੀਆਂ ਗਿਣਾਈਆਂ ਸਰਕਾਰ ਨੇ, ਬਿਜਲੀ ਦੀ ਗੱਲ ਕੀਤੀ ਵਾਰ-ਵਾਰ, ਜ਼ਿਮੀਂਦਾਰਾਂ ਦੀ ਗੱਲ ਕੀਤੀ, ਰਾਸ਼ਨ ਘਰ ਘਰ ਪਹੁੰਚਾਉਣ ਦੀ ਗੱਲ ਕੀਤੀ, ਸੇਵਾਵਾਂ ਘਰੇ ਦੇਣ ਦੀ ਗੱਲ ਕੀਤੀ, ਸੱਥਾਂ 'ਚ ਸਰਕਾਰ ਚਲਾਉਣ ਦੀ ਗੱਲ ਕੀਤੀ, ਇਸ ਦਾ ਮਤਲਬ ਜਿਹੜਾ ਜਿਹੜਾ ਮੁਹੱਲਾ ਕਲੀਨਿਕ ਦੀ ਗੱਲ ਹੋਈ, ਸਕੂਲ ਆਫ ਐਮੀਨੈਂਸ ਦੀ ਹੋਈ, ਲੋਕਾਂ ਨੂੰ ਪਸੰਦ ਨਹੀਂ ਆਇਆ ਬਹੁਤ ਕੁਝ, ਕਿਉਂਕਿ ਤਿੰਨਾਂ ਸੀਟਾਂ ਤੇ ਸਿਮਟ ਸਿਮਟ ਕੇ ਰਹਿ ਜਾਣਾ। ਇਹ ਤੇ ਪੰਜਾਬ ਦੇ ਲੋਕਾਂ ਨੇ ਜਵਾਬ ਦਿੱਤਾ, ਵਿਰੋਧੀ ਪਾਰਟੀਆਂ ਨੇ ਤੇ ਨਹੀਂ ਜਵਾਬ ਦਿੱਤਾ।
ਦੇਖੋ, ਇੱਕ ਤੇ ਸਰਕਾਰ ਦੀ ਪਰਫਾਰਮੈਂਸ ਐਡੀ ਵਧੀਆ ਨਹੀਂ ਜਿੱਡੀ ਕਲੇਮ ਕੀਤੀ ਜਾ ਰਹੀ, ਦੂਜਾ ਇਹਨਾਂ ਦੇ ਐਮਐਲਏ ਦੇ ਦਿਮਾਗ ਖਰਾਬ ਹੋ ਗਏ ਸੀ, ਉਹ ਵੀ ਲੋਕਾਂ ਨੇ ਸ਼ੀਸ਼ਾ ਦਿਖਾ ਦਿੱਤਾ। ਤੀਜੀ ਗੱਲ ਹੈ ਕਿ ਇਹ ਜਿਹੜੀ ਫ੍ਰੀ ਬਿਜਲੀ ਇਹ ਕੋਈ ਡਿਵੈਲਪਮੈਂਟ ਨਹੀਂ ਹੈਗੀ। ਪੰਜਾਬ ਦਾ ਹੈਲਥ ਸਿਸਟਮ ਪਹਿਲਾਂ ਹੀ ਬਹੁਤ ਵਧੀਆ, ਕਿਸੇ ਵੀ ਡਿਸਪੈਂਸਰੀ ਪਹਿਲਾਂ ਵੀ ਢਿੱਡ ਪੀੜ ਦੀ ਦਵਾਈਆਂ ਦੁਵਾਈਆਂ ਮਿਲ ਹੀ ਜਾਂਦੀਆਂ ਸੀ, ਇਹਨਾਂ ਨੇ ਰੰਗ ਰੂਪ ਕੀਤਾ, ਉਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ, ਪੜਚੋਲ ਕਰ ਲੈਣਾ ਚਾਹੀਦਾ। ਦੂਜਾ ਸਕੂਲ ਆਫ ਐਮੀਨੈਂਸ ਕੋਈ ਵੱਡੀ ਗੱਲ ਨਹੀਂ, ਪਹਿਲਾਂ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਵੇਲੇ ਜਿਹੜੇ ਸਕੂਲ ਮੈਰੀਟੋਰੀਅਸ ਸਕੂਲ ਆ, ਜਿੰਨੇ ਹੁਣ ਪੰਜਾਬ ਸਰਕਾਰ ਗਿਣਾ ਰਹੀ ਨਾ ਕਿ ਸਾਡੇ ਬੱਚੇ ਪੀਐਮਟੀ ਦੇ ਵਿੱਚ ਕਲੀਅਰ ਹੋ ਗਏ ਨੇ ਜਾਂ ਸਾਡੇ ਬੱਚੇ ਜੇਈ ਮੇਨ ਜਾਂ ਐਡਵਾਂਸ ਗਏ ਨੇ, ਉਹ ਸਕੂਲ ਆਫ ਐਮੀਨੈਂਸ ਦੇ ਨਹੀਂ ਬੱਚੇ ਹੋਏ, ਉਹ ਮੈਰਿਟ ਮੈਰੀਟੋਰੀਅਸ ਸਕੂਲਾਂ ਦੇ ਬੱਚੇ ਸਿਲੈਕਟ ਹੋਏ ਨੇ, ਉਹ ਸਰਕਾਰ ਆਪਣੇ ਖਾਤੇ 'ਚ ਗਿਣੀ ਜਾ ਰਹੀ ਹੈਗੀ ਆ। ਉਹ ਉਹ ਸਕੂਲ ਸਕੂਲ ਆਫ ਐਮੀਨੈਂਸ ਬਣਾਉਣੇ ਚਾਹੀਦੇ ਜਿਨ੍ਹਾਂ ਦਾ ਇੱਕ ਬਿਹਤਰੀਨ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣੀ ਇੱਕ ਸਟੈਂਡਰਡ ਮੇਨਟੇਨ ਕਰਕੇ ਗਏ ਸੀ, ਉਹ ਸਰਕਾਰ ਨੇ ਨਾ ਕੈਪਟਨ ਅਮਰਿੰਦਰ ਸਿੰਘ ਨੇ ਅਡਾਪਟ ਕੀਤੇ ਨੇ। ਇਹ ਦੇਸ਼ ਦੀ ਬਦਕਿਸਮਤੀ ਹੈ, ਜਿਹੜੀ ਸਰਕਾਰ ਅੱਛਾ ਕੰਮ ਕਰਦੀ ਉਹਨੂੰ ਅਗਲੀ ਸਰਕਾਰ ਨੂੰ ਕੰਟੀਨਿਊਸਲੀ ਰੱਖਣਾ ਚਾਹੀਦਾ ਹੈਗਾ। ਇਹਨਾਂ ਨੇ ਬਸ ਕਿ ਉਹਨਾਂ ਦਾ ਕਿਤੇ ਟੌਰ ਨਾ ਬਣ ਜਾਏ, ਲੋਕੀ ਕਹਿਣਗੇ ਤੇ ਬਾਦਲ ਸਾਹਿਬ ਦੇ ਸਕੂਲ ਆ ਜੀ, ਹਨਾ। ਉਹ ਸਕੂਲ ਆਫ ਮੈਰੀਟੋਰੀਅਸ ਬਾਦਲ ਸਾਹਿਬ ਨੇ ਕਿਹੜਾ ਘਰੋਂ ਪੈਸਾ ਲਿਆ, ਉਹ ਲੋਕਾਂ ਦਾ ਟੈਕਸ ਦੇ ਰੂਪ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਲੱਗਾ ਕਿ ਇਦਾਂ ਦੇ ਬੱਚੇ ਜਿਹੜੇ ਸਰਕਾਰੀ ਸਕੂਲਾਂ ਚੋਂ ਪੰਜਾਬ ਚੋਂ ਪੜ੍ਹੇ, ਜਿਹੜੇ ਦਸਵੀਂ ਚੋਂ ਅੱਸੀ ਫੀਸਦੀ ਨੰਬਰ ਲੈ ਕੇ ਜਾਂਦੇ ਨੇ, ਟੈਸਟ ਹੁੰਦਾ, ਫਿਰ ਉਹਦੀ ਗਿਆਰ੍ਹਵੀਂ ਬਾਰ੍ਹਵੀਂ ਪੜ੍ਹਾਈ ਫ੍ਰੀ ਹੁੰਦੀ ਆ। ਉਹ ਬਹੁਤ ਸਾਰੇ ਬੱਚੇ ਡਾਕਟਰ ਤੇ ਇੰਜੀਨੀਅਰ ਬਣੇ ਨੇ। ਤੇ ਇਸ ਕਰਕੇ ਇਹਨਾਂ ਦੇ ਸਕੂਲ ਆਫ ਐਮੀਨੈਂਸ the result ਨਹੀਂ ਜਿੰਨਾ ਸਕੂਲ ਆਫ ਮੈਰੀਟੋਰੀਅਸ ਦਾ ਹੈ। ਪੰਜਾਬ ਦੇ ਸਕੂਲ ਪਹਿਲਾਂ ਹੀ ਬਹੁਤ ਅੱਛੇ ਸੀ, ਸਾਡਾ ਹੈਲਥ ਸਿਸਟਮ ਬਹੁਤ ਅੱਛਾ ਸੀ। ਜਿਹੜੇ ਮੁਹੱਲਾ ਕਲੀਨਿਕ ਨੇ ਤੇ ਸਾਡਾ ਹੈਲਥ ਇਨਫਰਾਸਟ੍ਰਕਚਰ ਤਹਿਸ ਨਹਿਸ ਹੋਇਆ, ਉਲਟਾ ਨੁਕਸਾਨ ਹੋਇਆ। ਦਿੱਲੀ ਮੁਹੱਲਾ ਕਲੀਨਿਕ ਠੀਕ ਹੈ, ਕਲੋਨੀਆਂ ਨੇ, ਪੰਜਾਬ 'ਚ ਸਾਡੇ ਕਿਹੜੀ ਕਲੋਨੀ ਆ? ਸਾਡੇ ਪੰਜਾਬ 'ਚ ਮੁਹੱਲਾ ਕਲਚਰ ਨਹੀਂ ਹੈਗਾ। ਹੁਣ ਸਰਕਾਰ ਇਹ ਪੜਚੋਲ ਕਰੇਗੀ, ਉਹ ਜੇ ਨਹੀਂ ਕਰੇਗੀ ਤੇ ਸਤਾਈ ਦੇ ਵਿੱਚ ਉਹ ਬਹੁਤ ਹਸ਼ਰ ਮਾਰੂਗਾ। ਤੁਸੀਂ ਪੈਂਹਠ ਸੀਟਾਂ ਦੇ ਪਿੱਛੇ ਚਲੀ ਗਏ, ਤੁਹਾਡੇ ਕੋਲ ਇਸ ਟਾਈਮ ਸਤਾਈ ਐਮ ਐਲ ਏ ਰਹਿ ਗਏ ਇਸ ਲੋਕ ਸਭਾ ਦੇ ਹਿਸਾਬ ਦੇ ਨਾਲ। ਇਸ ਕਰਕੇ ਸਰਕਾਰ ਕੋ ਡਿਵੈਲਪਮੈਂਟ ਪੰਜੀ ਮਹੀਨੇ ਬਹੁਤ, ਤੁਸੀਂ ਕਿਹਾ ਤੁਹਾਡੇ ਕੋਲ ਮਾਫੀਆ ਕੰਟਰੋਲ ਨਹੀਂ ਹੋਇਆ, ਮਾਈਨਿੰਗ ਤੁਹਾਡੇ ਰਾਜ ਦੇ ਵਿੱਚ ਹੋਈ ਆ, ਨਸ਼ਾ ਤੁਹਾਡੇ ਰਾਜ 'ਚ ਵਿਕ ਰਿਹਾ ਉੱਦਾਂ ਹੀ ਆ, ਗੁੰਡਾਗਰਦੀ ਤੁਹਾਡੇ ਰਾਜ 'ਚੋਂ ਵਧੀ ਆ। ਇਸ ਕਰਕੇ ਉਹ ਮੰਨ ਨਹੀਂ ਰਹੇ। ਆਪਾਂ ਇਹ ਨਹੀਂ ਨਾ ਕਹਿ ਸਕਦੇ ਅਕਾਲੀਆਂ ਦੇ ਕੰਡੇ ਬੀਜੇ, ਕਾਂਗਰਸ ਦੇ ਕੰਡੇ ਬੀਜੇ, ਵੀ ਪੰਜੀ ਮਹੀਨੇ ਤੁਹਾਨੂੰ ਵੀ ਹੋ ਗਏ ਨਾ। ਚੋਣਾਂ ਦੇ ਦੌਰਾਨ ਹੀ ਮਾਈਨਿੰਗ ਹੁੰਦੀ ਰਹੀ ਆ, ਨਸ਼ਾ ਵਿਕ ਰਿਹਾ ਹੈਗਾ, ਦੇਸ਼ ਨਕਲੀ ਸ਼ਰਾਬ ਤੁਹਾਡੇ ਜ਼ਿਲ੍ਹੇ 'ਚ ਵਿਕੀ ਸੰਗਰੂਰ ਦੇ ਵਿੱਚ, ਦਿੜਬੇ ਐਮ ਐਲ ਏ ਦੇ ਹਲਕੇ 'ਚ ਵਿਕੀ, ਐਕਸਾਈਜ਼ ਮਿਨਿਸਟਰ ਹਰਪਾਲ ਸਿੰਘ ਚੀਮਾ ਹੈ, ਮੰਤਰੀਆਂ ਤੁਹਾਡਿਆਂ ਨੇ ਗੰਦ ਪਾਇਆ, ਫਿਲਮਾਂ ਦੀਆਂ ਫਿਲਮਾਂ ਆ ਰਹੀਆਂ ਨੇ, ਕਦੀ ਪਠਾਨ ਮਾਜਰੇ ਦੀ ਫਿਲਮ ਆ ਜਾਂਦੀ ਹੈ, ਕਦੀ ਕਟਾਰੂ ਚੱਕ ਦੀ ਫਿਲਮ ਆ ਜਾਂਦੀ ਹੈ, ਕਦੀ ਉਹ ਬਲਕਾਰ ਸਿੰਘ ਦੀ ਫਿਲਮ ਆ ਜਾਂਦੀ ਹੈ। ਤੇ ਤੁਸੀਂ ਅੱਖਾਂ ਬੰਦ ਕਰਕੇ ਬੈਠੇ ਰਹੇ ਨਾ। ਤੁਸੀਂ ਇਹਨਾਂ ਨੂੰ ਕੱਢਣਾ ਚਾਹੀਦਾ, ਇਹਨਾਂ ਨੂੰ ਛੇਕਣਾ ਚਾਹੀਦਾ ਸੀ। ਤੁਸੀਂ ਛੇਕ ਨਹੀਂ, ਤੁਸੀਂ ਆਪਣੇ ਫਿਰ ਵੀ ਲੋਕਾਂ ਨੂੰ ਬੜੇ ਫਕਰ ਕਿ ਸਾਡੇ ਹੀਰੇ ਨੇ, ਜਿਹੜੇ ਆਪਣੇ ਗੁਪਤ ਅੰਗ ਸ਼ਰੇਆਮ, ਉਹਨਾਂ ਨੂੰ ਸ਼ਰਮ ਨਹੀਂ ਆ ਰਹੀ ਔਰ ਸਰਕਾਰ ਕਹਿੰਦੀ ਕਿ ਸਾਡੇ ਹੀਰੇ ਨੇ। ਇਹ ਹੀਰੇ ਥੋੜ੍ਹਾ ਹੈਗੇ ਨੇ, ਇਹ ਤੇ aam aadmi party ਦੇ ਨਾਮ ਤੇ ਕਲੰਕ ਨੇ। ਇਹ ਜਿਹੜੇ ਤੁਹਾਡੇ ਕਲੰਕ ਨੇ, ਇਹਨਾਂ ਨੂੰ ਤੁਹਾਨੂੰ ਬਾਹਰ ਕੱਢਣਾ ਚਾਹੀਦਾ ਸੀ, ਭ੍ਰਿਸ਼ਟਾਚਾਰੀਆਂ ਨੂੰ ਬਾਹਰ ਕੱਢਣਾ ਚਾਹੀਦਾ ਸੀ। ਤੁਸੀਂ ਸਟੇਜਾਂ ਸਾਂਝੀਆਂ ਕਰਦੇ ਰਹੇ, ਲੋਕਾਂ ਨੇ ਪੂੰਝ ਕੇ ਤੁਹਾਨੂੰ ਰੱਖ ਛੱਡਾਗਾ। ਅੱਜ ਵੀ ਭਗਵੰਤ ਮਾਨ ਸਾਹਿਬ ਜਿੰਨੇ ਕੰਮ ਕਰ ਰਹੇ ਨੇ, ਪਰ ਪਠਾਨ ਮਾਜਰਾ ਨੇ ਭਗਵੰਤ ਮਾਨ ਕੰਮਾਂ ਦੀ ਫੂਕ ਕੱਢ ਦਿੱਤੀ ਹੈਗੀ ਆ। ਉਹ ਜਿੰਨੇ ਕਿ ਭਗਵੰਤ ਮਾਨ ਸਾਹਿਬ ਕੰਮ ਕਰਦੇ, ਉਹ ਕਟਾਰੂ ਚੱਕ ਨੇ ਫੂਕ ਕੱਢ ਦਿੱਤੀ, ਜਿੰਨੇ ਕਿ ਉਹਨਾਂ ਨੇ ਕੰਮ ਕਰਦੇ ਉਹ ਬਲਕਾਰ ਸਿੰਘ ਨੇ ਫੂਕ ਕੱਢ ਦਿੱਤੀ। ਹੁਣ ਭਗਵੰਤ ਮਾਨ ਕਿੱਥੇ ਕਿੱਥੇ ਸਿਰ ਦੇਵੇ, ਕਿਉਂਕਿ ਨਾਲ ਜਿਹੜੇ ਇਕਾਨਵੇਂ ਬੰਦੇ ਆਏ ਉਹ ਇਦਾਂ ਦੇ ਹੀ ਆ, ਉਹਨਾਂ ਚੋਂ ਪੰਜ ਸੱਤ ਹੋਰ ਵੀ ਠੀਕ ਹੋ ਸਕਦੇ ਨੇ। ਪਰ ਜਦ ਤੁਹਾਡੇ ਐਮਐਲਏ ਤੁਹਾਨੂੰ ਬਦਨਾਮ ਕਰੀ ਜਾ ਰਹੇ ਨੇ, ਤੁਹਾਡੀ ਸਰਕਾਰ ਤੇ ਧੱਬਾ ਨੇ, ਤੁਹਾਡੇ ਐਮਐਲਏ ਸਰਕਾਰ ਤੇ ਧੱਬਾ, ਕੋਈ ਵਿਜੀਲੈਂਸ ਰੈੱਡ ਹੈਂਡ ਫੜ, ਕਈਆਂ ਨੂੰ ਤੁਸੀਂ ਪਕੜ ਫੜ ਲਿਆ ਹੈਗਾ, ਫਿਰ ਤੁਸੀਂ ਸਟੇਜ ਵੀ ਸਾਂਝੀ ਕਰਦੇ ਹੋ। ਫਿਰ ਦਿੱਲੀ ਕੇ ਮੁੱਖ ਮੰਤਰੀ ਜੇਲ੍ਹ ਚੋਂ ਬਾਹਰ ਨਿਕਲ ਕਹਿੰਦਾ ਕਿ ਦੇਖੋ ਮੇਰੀ ਸਰਕਾਰ ਐਡੀ ਇਮਾਨਦਾਰ ਹੈ, ਅਸੀਂ ਆਪਣੇ ਮੰਤਰੀ ਵੀ ਨਹੀਂ ਬਖਸ਼ਿਆ ਗਿਆ, ਤੇ ਮੰਤਰੀ ਨੂੰ ਤੁਸੀਂ ਨਾਲ ਵੀ ਰੱਖੀ ਗਏ ਤੇ ਐਮਐਲਏ ਨੂੰ ਨਾਲ ਵੀ ਰੱਖੀ ਗਏ। ਉਹ ਲੋਕੀ ਸਮਝੇ ਕਿ aam aadmi party ਦੇ ਦੂਹਰੇ ਮਾਪਦੰਡ ਨੇ, ਇਸ ਕਰਕੇ ਜਿਹੜੀ ਪਰਫਾਰਮੈਂਸ ਆ ਉਹ ਕਾਊਂਟ ਨਹੀਂ ਹੋਈ। ਦੂਜਾ ਤੁਸੀਂ ਕਹਿੰਦੇ ਤਰਤਾਲੀ ਹਜ਼ਾਰ ਲੋਕਾਂ ਨੂੰ ਨੌਕਰੀ ਦਿੱਤੀ, ਲੋਕ ਪੁੱਛਦੇ ਰਹੇ ਨੇ ਕਿ ਕਿਹੜੇ ਮਹਿਕਮੇ ਦਿੱਤੀ, ਕੀ ਉਹ ਜਿਨ੍ਹਾਂ ਦੇ ਮਾਪੇ ਪਹਿਲਾਂ ਹੀ ਨੌਕਰੀ ਕਰਦੇ ਆਸ਼ਰਿਤ ਦੇ ਆਧਾਰ ਤੇ ਦਿੱਤੀ ਸੀ, ਜਾਂ ਕੀ ਜਿਹੜੀ ਕਾਂਗਰਸ ਸਰਕਾਰ ਵੇਲੇ ਪ੍ਰੋਸੈਸ ਕੰਪਲੀਟ ਹੋਇਆ ਉਹ ਵਾਲੀ ਦਿੱਤੀ? ਤੁਹਾਡੀ ਕਿਹੜੀ ਨੌਕਰੀ ਜਿਹੜੀ ਤੁਸੀਂ ਦਿੱਤੀ ਆ, ਤੁਹਾਡੀ ਸਰਕਾਰ ਨੇ ਕਿਹੜੇ ਵੇਲੇ ਲੋਕਾਂ ਕੋਲ ਫਾਰਮ ਭਰਵਾਏ ਗਏ ਨੇ, ਕਿਹੜੀ ਰਿਕਰੂਟਮੈਂਟ ਹੋਈ ਆ, ਉਹ ਦੱਸਣ ਦੀ ਲੋੜ ਸੀ। ਤੁਸੀਂ ਉਹ ਵੀ ਆ, ਤੁਸੀਂ ਆਂਗਣਵਾੜੀ ਵਰਕਰਾਂ ਦੀ ਵੀ ਕਾਊਂਟ ਕਰੀ ਗਏ ਹੈਗੇ, ਉਹ ਨਹੀਂ ਨਾ ਗੱਲ ਬਣਦੀ। ਉਹ ਕਰਕੇ ਹਾਂ ਭਰਤੀ ਹੋਈ ਆ, ਪੁਲਿਸ ਦੇ ਵਿੱਚ ਹੋਈ ਆ, ਉਹ ਪਿਛਲੇ ਪ੍ਰੋਸੈਸ ਕੰਪਲੀਟ, ਕਿਉਂਕਿ ਹਰ ਭਰਤੀ ਨੂੰ ਟਾਈਮ ਲੱਗਦਾ ਹੈਗਾ। ਇਸ ਕਰਕੇ ਜਿਹੜਾ ਤੁਸੀਂ ਕਿਹਾ ਨਾ ਕਿ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਹੈਗਾ, ਪਾਣੀ ਪਹਿਲਾਂ ਵੀ ਜਾਂਦਾ ਰਿਹਾ।
ਤੁਸੀਂ ਅੰਕੜਿਆਂ ਦੇ ਨਾਲ ਤੁਹਾਡੀ ਖੇਡ ਹੋਈ ਆ, ਉਹ ਕਿਸਾਨ ਵੀ ਕਹਿ ਰਹੇ ਨੇ, ਉਹ ਨਹਿਰੀ ਪਟਵਾਰੀ ਵੀ ਕਹਿ ਰਹੇ ਕਿ ਅੰਕੜਿਆਂ ਦੇ ਨਾਲ ਹੀ ਤੁਸੀਂ ਹੇਰਾਫੇਰੀ ਕੀਤੀ ਹੈਗੀ ਆ। ਹੁਣ ਦੂਜਾ ਬਿਜਲੀ ਵਾਲੇ, ਬਿਜਲੀ ਬਿਜਲੀ ਤਾਂ ਪਹਿਲਾਂ ਵੀ ਫ੍ਰੀ ਮਿਲਦੀ ਰਹੀ ਆ, ਕਾਂਗਰਸ ਸਰਕਾਰ ਵੇਲੇ ਵੀ ਬਿਜਲੀ ਫ੍ਰੀ ਮਿਲਦੀ ਸੀ ਔਰ ਨਾਲ ਚਾਰ ਸੌ ਸਾਢੇ ਪੰਜ ਸੌ ਯੂਨਿਟ ਫ੍ਰੀ ਮਿਲਦੇ, ਨਾਲ ਸਸਤੀ ਤਿੰਨ ਰੁਪਏ ਯੂਨਿਟ। ਹੁਣ ਇਹ ਕਿ ਛੇ ਸੌ ਯੂਨਿਟ ਤੋਂ ਉੱਪਰ ਹੋ ਗਿਆ ਤੇ ਪੈਸੇ ਲੱਗਦੇ ਸੀ। ਇਹਦੇ ਕਰਕੇ ਬਿਜਲੀ ਸਬਸਿਡੀ ਨਹੀਂ ਹੋਣੀ ਚਾਹੀਦੀ, ਤੁਸੀਂ ਸਸਤੀ ਕਰ ਦਿਓ। ਤੁਸੀਂ ਇੱਕ ਰੁਪਈਆ ਯੂਨਿਟ ਕਰ ਲਓ, ਲੋਕੀ ਹੱਸ ਹੱਸ ਕੇ ਦੇਣਗੇ, ਲੋਕੀ ਫਿਰ ਤੁਹਾਡੇ ਸੋਹਲੇ ਜ਼ਿਆਦਾ ਗਾਉਣਗੇ। ਪਰ ਲੋਕੀ ਕਹਿੰਦੇ ਕਿ ਸਬਸਿਡੀ ਲੈ ਕੇ ਤੁਸੀਂ ਪਝੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਵੀ ਚੱਕ ਲਿਆ ਹੈਗਾ, ਤੁਸੀਂ ਪੂਰੇ ਵਰਲਡ ਦੇ ਵਿੱਚ ਮਸ਼ਹੂਰੀਆਂ ਵੀ ਕੀਤੀਆਂ ਵੀ ਪੰਜਾਬ ਦੇ ਕੰਮ ਤਾਮਿਲਨਾਡੂ ਵਾਲਿਆਂ ਨੇ ਕੀ ਲੈਣਾ ਦੇਣਾ, ਪੰਜਾਬ ਦੇ ਕੰਮ ਆਂਧਰਾ ਪ੍ਰਦੇਸ਼ ਵਾਲਿਆਂ ਨੇ ਕੀ ਲੈਣਾ, ਬੰਗਾਲ ਦੇ ਨੇ ਕੀ ਲੈਣਾ ਦੇਣਾ ਹੈਗਾ। ਕਦੀ ਬੰਗਾਲ ਦੇ, ਤਾਮਿਲਨਾਡੂ ਦੇ, ਰਾਜਸਥਾਨ ਦੇ, ਮੱਧ ਪ੍ਰਦੇਸ਼, ਕਦੀ ਚੰਡੀਗੜ੍ਹ ਦੇ, ਪੰਜਾਬ ਦੇ ਵਿੱਚ ਉਹਨਾਂ ਦੀਆਂ ਕਦੀ ਇਸ਼ਤਿਹਾਰ ਆਏ ਨੇ? ਨਹੀਂ ਆਏ। ਤੁਸੀਂ ਅੰਨੇ ਵਾਹ ਇਸ਼ਤਿਹਾਰ ਦੇ ਵਿੱਚ ਪੈਸਾ ਫੂਕਿਆ, ਕੀ ਫਾਇਦਾ ਨਿਕਲਿਆ? ਤੁਸੀਂ ਕਹਿੰਦੇ ਅਸੀਂ ਕੰਮ ਕੀਤੇ ਤੇ ਦਿਖਾਉਣੇ, ਤੇ ਫਿਰ ਕੀ ਬਣਿਆ? ਤੇ ਤਿੰਨ ਹੀ ਆਈਆਂ ਨਾ, ਉਹਦੇ ਚੋਂ ਸਿਰਫ ਸੰਗਰੂਰ ਆ ਕਿਉਂਕਿ ਤੁਹਾਡਾ ਨੱਕ ਦਾ ਸਵਾਲ ਹੀ, ਬਾਕੀ ਤੁਸੀਂ ਅਨੰਦਪੁਰ ਸਾਹਿਬ ਕਿੰਨੇ ਕੁ ਫਰਕ ਨਾਲ ਜਿੱਤ ਲਈ ਜਾਂ ਹੁਸ਼ਿਆਰਪੁਰ ਕਿੰਨੇ ਕੁ ਫਰਕ ਨਾਲ ਜਿੱਤ ਲਈ ਹੈਗੀ। ਇਸ ਕਰਕੇ ਸਰਕਾਰ ਨੂੰ ਵੀ ਮੰਥਨ ਕਰਨ ਦੀ ਜ਼ਰੂਰਤ ਹੈ
ਜੀ। ਇੱਕ ਅਗਲਾ ਮਸਲਾ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਤੇ ਭਾਜਪਾ ਦਾ ਦੋਵੇਂ ਇਕੱਠਿਆਂ ਲੜਦੇ ਰਹੇ, ਪਰ ਇਸ ਵਾਰੀ ਅੱਡ ਅੱਡ ਲੜੇ। ਭਾਜਪਾ ਦਾ ਬੇਸ਼ੱਕ ਖਾਤਾ ਖੁੱਲਿਆ ਨਹੀਂ, ਸੁਨੀਲ ਜਾਖੜ ਹੋਰਾਂ ਨੇ ਬਿਆਨ ਦੇ ਦਿੱਤਾ ਕਿ ਠੀਕ ਹੈ ਜੋ ਫੈਸਲਾ ਲੋਕਾਂ ਦਾ, ਪਰ ਅਸੀਂ ਤਰੱਕੀ ਕਰ ਗਏ ਹਾਂ ਕਿ ਕਿੱਥੇ ਕਿੱਥੇ ਵੋਟ ਬੈਂਕ, ਕਿਉਂਕਿ ਇਹ ਗੱਲ ਸੱਚ ਵੀ ਹੈ, ਫੈਕਟ ਵੀ ਹੈ ਕਿ ਦੋ ਤਿੰਨ ਸੀਟਾਂ ਤੇ ਦੋ ਲੱਖ ਤੋਂ ਪਲੱਸ ਵੀ ਸੀ ਜਿਹੜਾ ਵੋਟ ਬੈਂਕ ਗਿਆ। ਪ੍ਰਨੀਤ ਕੌਰ ਜਾਂ ਉੱਧਰ ਆਪਾਂ ਗੁਰਦਾਸਪੁਰ ਲਾ ਲਈਏ ਤਾਂ ਦੂਸਰੇ ਕਈ ਥਾਵਾਂ ਤੇ ਲੱਖ ਤੋਂ ਵੀ ਉੱਤੇ ਵੋਟ ਗਿਆ। ਤਾਂ ਸ਼੍ਰੋਮਣੀ ਅਕਾਲੀ ਦਲ ਸਿਰਫ ਬਠਿੰਡੇ ਦੇ ਵਿੱਚ ਤਾਂ ਠੀਕ ਰਿਹਾ, ਪਰ ਬਾਕੀ ਥਾਵਾਂ ਤੇ ਤਾਂ ਚੌਥਾ ਨੰਬਰ, ਪੰਜਵਾਂ ਨੰਬਰ ਆਇਆ।
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਪੜਚੋਲ ਨਹੀਂ ਕਰਨੀ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕ੍ਰਾਈਸਿਸ ਆ ਗਿਆ, ਪਰ ਉਹ ਤੇ ਲੀਡਰ ਤੇ ਆਇਆ ਚੁਣੌਤੀ ਆਈ ਆ, ਉਹ ਸੁਖਬੀਰ ਸਿੰਘ ਬਾਦਲ ਹੋਣਾਂ ਨਹੀਂ ਮੰਨੀ। ਇਕਬਾਲ ਸਿੰਘ ਝੂੰਦੇ ਦੀ ਅਗਵਾਈ 'ਚ ਇੱਕ ਕਮੇਟੀ ਬਣਾਈ ਗਈ ਸੀ, ਇਕਬਾਲ ਸਿੰਘ ਝੂੰਦੇ ਨੂੰ ਖੁਸ਼ ਕਰ ਦਿੱਤਾ, ਉਹਨੂੰ ਕੈਂਡੀਡੇਟ ਬਣਾ ਦਿੱਤਾ, ਹਾਲਾਂਕਿ ਉੱਥੇ ਪਰਮਿੰਦਰ ਸਿੰਘ ਢੀਂਡਸਾ ਤਿਆਰੀ ਕਰਕੇ ਬੈਠੇ ਸੀ। ਜਦ ਜਿਹੜੇ ਕਮੇਟੀ ਬਣੀ, ਜਦੋਂ ਕਮੇਟੀ ਵਿਕ ਗਈ ਤੇ ਫਿਰ ਅਕਾਲੀ ਦਲ ਦਾ ਇਹੋ ਹੀ ਹਾਲ ਹੋਣਾ। ਤੁਸੀਂ ਬਠਿੰਡਾ ਜਿੱਤ ਕੇ ਥੋੜ੍ਹਾ ਖੁਸ਼ੀ ਮਨਾਈ ਜਾਓਗੇ, ਬਾਕੀ ਉਮੀਦਵਾਰ ਲੜੇ ਨੇ, ਬਠਿੰਡੇ ਪਾਰਟੀ ਲੜੀ ਨਾ, ਸੁਖਬੀਰ ਸਿੰਘ ਬਾਦਲ ਦਾ ਪਾਰਟੀ ਦੇ ਲੀਡਰ ਪਤਾ ਨਹੀਂ ਕਿਹੜੇ ਕਿਹੜੇ ਜਾ ਕੇ ਹਰ ਜ਼ਿਲ੍ਹੇ ਦੇ ਵਿੱਚੋਂ ਕੁੜੀ ਬੁੜੀ ਬੰਦਾ ਬੰਦਾ ਉੱਥੇ ਆ ਕੇ ਪ੍ਰਚਾਰ ਕੀਤਾ ਹੈਗਾ, ਉੱਥੇ ਤੁਸੀਂ ਜਿੱਤ ਗਏ, ਪਰ ਪਰਿਵਾਰ ਜਿੱਤਿਆ, ਪਾਰਟੀ ਹਾਰੀ ਨਾ। ਸਵਾਲ ਹੁੰਦਾ ਕਿ ਪਾਰਟੀ ਜਿੱਤਦੀ, ਪਰਿਵਾਰ ਹਾਰ ਜਾਂਦਾ। ਹੁਣ ਉਲਟਾ ਵਾ। ਬੜੀ ਵਾਰ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਮਾਸਟਰ ਤਾਰਾ ਸਿੰਘ ਦੀਆਂ ਲਾਈਨਾਂ ਮੈਨੂੰ ਯਾਦ ਆ ਜਾਂਦੀਆਂ, ਮੈਂ ਮਰਾਂ ਤੇ ਮੇਰਾ ਪੰਥ ਜੀਵੇ। ਹੁਣ ਅਕਾਲੀ ਦਲ ਕੀ ਕਹਿੰਦਾ ਹੈਗਾ, ਪਾਰਟੀ ਹਾਰ ਜੇ ਮੇਰਾ ਟੱਬਰ ਜਿੱਤਣਾ ਚਾਹੀਦਾ ਹੈਗਾ ਨਾ। ਇਹ ਸੁਖਬੀਰ ਸਿੰਘ ਬਾਦਲ ਨੂੰ ਪੜਚੋਲ ਕਰਨੀ ਪੈਣੀ। ਤੁਹਾਡੀ ਅਗਵਾਈ 'ਚ ਸਤਾਰਾਂ ਲੜੀ ਗਈ, ਤੁਸੀਂ ਹਾਰ ਗਏ। ਤੁਹਾਡੀ ਅਗਵਾਈ 'ਚ ਉੱਨੀ ਲੜੀ, ਤੁਸੀਂ ਹਾਰ ਗਏ। ਤੁਹਾਡੀ ਅਗਵਾਈ 'ਚ ਬਾਈ ਹਾਰ ਲੜੇ, ਤੁਸੀਂ ਹਾਰ ਗਏ। ਤੁਹਾਡੀ ਅਗਵਾਈ ਚੌਵੀ ਲੜੇ, ਤੁਸੀਂ ਹਾਰ ਗਏ। ਘੱਟੋ ਘੱਟ ਰੈਜੀਗਨੇਸ਼ਨ ਤੇ ਮੰਨਦਾ ਨਾ। ਹੁਣ ਰੈਜੀਗਨੇਸ਼ਨ ਆਪਾਂ ਤਾਂ ਨਹੀਂ ਮੰਨਦੇ, ਪਰ ਖੁਦ ਬੰਦਾ ਦੇ ਇੱਕ ਨੈਤਿਕ ਦਾ ਤੌਰ ਤੇ ਹੁੰਦਾ ਕਿ ਮੈਂ ਪਾਰਟੀ ਦੀ ਹਾਰ ਨੂੰ ਕਬੂਲਦਾ ਹੈਗਾ। ਪਰ ਉਹ ਅਕਾਲੀ ਦਲ ਕਹਿੰਦੇ ਕਿ ਸਾਡੇ ਕੋਲ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਵਿਕਲਪ ਨਹੀਂ ਹੈਗਾ। ਢੀਂਡਸਾ ਸਾਹਿਬ ਹੋਣਾਂ ਜੋ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ ਸੀ, ਉਹ ਇਹੀ ਕਿ ਸੁਖਬੀਰ ਸਿੰਘ ਬਾਦਲ ਨੂੰ ਹਟਾਓ, ਫਿਰ ਉਹ ਵੀ ਮੋੜ ਘੋੜ ਖੋਤੀ ਬੋਹੜ ਥੱਲੇ ਆ ਗਏ, ਚਾਹੇ ਉਹ ਬ੍ਰਹਮਪੁਰਾ ਸਾਹਿਬ ਸੀ, ਚਾਹੇ ਸੇਵਾ ਸਿੰਘ ਸੇਵਾ, ਚਾਹੇ ਰਤਨ ਸਿੰਘ ਅਜਨਾਲਾ ਸੀ, ਚਾਹੇ ਢੀਂਡਸਾ ਸਾਹਿਬ। ਪਰ ਅਕਾਲੀ ਦਲ ਕ੍ਰਾਈਸਿਸ 'ਚ ਆ। ਇੱਕ ਪਾਸੇ ਕਿਹਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੀਵਤ ਰਹਿਣਾ ਬੜਾ ਮਹੱਤਵਪੂਰਨ ਆ, ਪਰ ਉਹ ਰਹਿਣਾ ਨਹੀਂ ਚਾਹੁੰਦੇ ਹੈਗੇ, ਉਹ ਆਪ ਹੀ ਵੈਂਟੀਲੇਟਰ ਤੇ ਪਏ ਰਹਿਣਾ ਚਾਹੁੰਦੇ ਹੈਗੇ ਨੇ। ਖੇਤਰੀ ਪਾਰਟੀਆਂ ਦਾ ਰਹਿਣਾ ਜਿੰਦਾ ਔਰ ਪੰਜਾਬ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਜਿੰਦਾ, ਪਰ ਪੰਜਾਬ ਦੀ ਗੱਲ ਨਹੀਂ ਕਰ ਰਹੇ ਹੈਗੇ ਨਾ। ਉਹ ਜੋ ਇਲਜ਼ਾਮ ਲੱਗਦੇ ਨੇ, ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਨੂੰ ਪੜਚੋਲ ਕਰਨੀ ਚਾਹੀਦੀ ਹੈਗੀ ਹੈ ਕਿ ਆਖਰ ਵਜ੍ਹਾ ਕੀ ਆ, ਸਾਡੇ ਨਾਲ ਕਿਉਂ ਨਹੀਂ ਪੰਜਾਬ ਜੁੜ ਰਿਹਾ ਹੈਗਾ, ਸਾਡੇ ਨਾਲ ਕਿਉਂ ਅਸੀਂ ਲੋਕੀ ਪਿੱਛੇ ਆ ਰਹੇ, ਸਾਨੂੰ ਲੋਕ ਕਿਉਂ ਨਫ਼ਰਤ ਕਰਦੇ ਹੈਗੇ ਨੇ। ਉਹ ਤੁਸੀਂ ਹੈ ਨਹੀਂ, ਤੁਸੀਂ ਹਿੰਦੂ ਵੋਟ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਅੰਮ੍ਰਿਤਪਾਲ ਉਹਦੇ ਖਿਲਾਫ ਬੋਲੀ ਗਏ, ਠੀਕ ਹੈ। ਔਰ ਉੱਥੇ ਤੁਹਾਡਾ ਵਿਰਸਾ ਸਿੰਘ ਵਲਟੋਹਾ ਵਿਚਾਰਾ ਮਸਾਂ ਇੱਜ਼ਤ ਬਚੀ ਹੈਗੀ ਹੈ ਨਾ, ਪਤਾ ਨਹੀਂ ਕਿੰਨਵੇਂ ਨੰਬਰ ਤੇ ਆਇਆ ਉੱਥੋਂ ਵਿਰਸਾ ਸਿੰਘ ਵਲਟੋਹਾ, ਤੀਜੇ ਨੰਬਰ ਤੇ ਕਿ ਚੌਥੇ? ਚੌਥੇ ਦਾ, ਸਿਵਾਏ ਬਠਿੰਡਾ ਛੱਡ ਕੇ ਬਾਕੀ ਜਗ੍ਹਾ ਤੇ ਚੌਥੇ ਨੰਬਰ ਤੇ ਪੰਜਵੇਂ ਨੰਬਰ ਤੇ ਆਇਆ ਨਾ। ਕਿਤੇ ਕੀ ਫਾਇਦਾ ਹੋਇਆ? ਜਦ ਤੱਕ ਤੁਸੀਂ ਇੱਕ ਪਾਸੇ ਕਹਿੰਦੇ ਅਸੀਂ ਪੰਥਕ ਹਿਤੈਸ਼ੀ ਹਾਂ, ਫਿਰ ਜਿਹੜੇ ਪੰਥ ਮੁੱਦੇ ਲੈ ਕੇ ਜਾਏ ਤੁਸੀਂ ਉਹਨੂੰ ਗਾਲਾਂ ਕੱਢਦੇ ਹੈਗੇ, ਫਿਰ ਉਹ ਲੋਕੀ ਪ੍ਰਵਾਨ ਨਹੀਂ ਕਰਦੇ ਹੈਗੇ ਨਾ। ਇਹ ਸਭ ਤੋਂ ਵੱਡਾ ਸੁਖਬੀਰ ਸਿੰਘ ਬਾਦਲ ਵਾਸਤੇ ਬਹੁਤ ਵੱਡੀ ਚੁਣੌਤੀ, ਉਹਦੇ ਵਾਸਤੇ ਸੀਰੀਅਸ ਹੋ ਗਿਆ ਹੁਣ। ਪਰ ਉਹਨੂੰ ਪਾਰਟੀ ਦੇ ਵਿੱਚ ਕੋਈ ਚੁਣੌਤੀ ਦੇਣ ਵਾਲਾ ਨਹੀਂ ਗਿਆ, ਕਿਸੇ ਦੇ ਇੰਨੀ ਹਿੰਮਤ ਨਹੀਂ ਹੈਗੀ ਕੋਈ ਕੋਈ ਅਸਤੀਫਾ ਮੰਗ ਲੇ। ਸੀਨੀਅਰ ਲੀਡਰ ਕਿਹੜਾ ਇੱਕ ਰਹਿ ਗਿਆ, ਉਹ ਆ ਭੁੰਦੜ ਸਾਹਿਬ। ਭੁੰਦੜ ਸਾਹਿਬ ਬਾਦਲ ਪਰਿਵਾਰ ਦੇ ਸਭ ਤੋਂ ਵਿਸ਼ਵਾਸ ਪਾਤਰਾਂ ਦੇ ਵਿੱਚ ਇੱਕ ਆ, ਉਹਨੂੰ ਪਤਾ ਕਿ ਮੇਰੀ ਸਿਆਸਤ ਪੂਰੀ ਹੋ ਹੀ ਗਈ ਆ, ਠੀਕ ਹੈ, ਇਸ ਕਰਕੇ ਦਲਰਾਜ ਭੁੰਦੜ ਨੂੰ ਤੇ ਟਿਕਟ ਮਿਲ ਹੀ ਜਾਣੀ ਆ, ਉਹ ਵੀ ਪਰਿਵਾਰ ਸੀਮਤ ਤੇ ਆ। ਅਕਾਲੀ ਦਲ ਦੇ ਜਿੰਨੇ ਲੀਡਰ ਆ, ਜਿਨ੍ਹਾਂ ਨੂੰ ਅਕਾਲੀ ਦਲ ਅੱਗੇ ਲੈ ਕੇ ਜਾਣਾ, ਉਹ ਸਾਰੇ ਆਪਣੇ ਧੀਆਂ ਪੁੱਤਾਂ ਤੇ ਆ ਕੇ ਮਸਲੇ ਕਰਕੇ ਫਿਰ ਪਹਿਲਾਂ ਬਾਦਲ ਸਾਹਿਬ ਦੇ ਅੱਗੇ ਗੋਡੇ ਟੇਕ ਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਅੱਗੇ ਗੋਡੇ ਟੇਕੀ ਜਾ ਰਹੇ ਨੇ। ਸਿਕੰਦਰ ਸਿੰਘ ਮਲੂਕਾ ਪੁੱਤ ਦੀ ਟਿਕਟ ਦਵਾ ਗਿਆ, ਰਣੀਕੇ ਸੁੱਚਾ ਸਿੰਘ ਲਗਾ, ਫਿਰ ਸੇਵਾ ਸਿੰਘ ਸੇਵਾ ਬ੍ਰਹਮਪੁਰਾ, ਜਿੰਨੇ ਵੀ ਇਹਨਾਂ ਦੇ ਲੀਡਰ ਜਥੇਦਾਰ ਤੋਤਾ ਸਿੰਘ ਹੋਣੀ, ਸਾਰੇ ਆਪਣੇ ਗਾਂਹ ਮੁੰਡੇ ਕਰੀ ਜਾਂਦੇ ਵੀ ਜੇ ਬਾਦਲ ਸਾਹਿਬ ਆਪਣੇ ਮੁੰਡੇ ਨੂੰ ਅੱਗੇ ਕਰ ਸਕਦੇ, ਸਾਡੇ ਮੁੰਡਿਆਂ ਨੂੰ ਕਿਹੜਾ ਵੀ ਅਸੀਂ ਨਹੀਂ ਅੱਗੇ ਕਰ ਸਕਦੇ। ਇਸੇ ਕਰਕੇ ਅਕਾਲੀ ਦਲ ਦੇ ਵਿੱਚ ਕਾਕਾ ਅਕਾਲੀ ਦਲ ਪ੍ਰਭਾਵ ਰਿਹਾ ਤੇ ਅਕਾਲੀ ਦਲ ਦਾ ਹਸ਼ਰ ਇਹ ਦੇਖ ਲਓ, ਬੁਰੇ ਹਾਲਾਤ ਹੋ ਗਏ ਨੇ। ਫਰੀਦਕੋਟ ਇੱਕ ਪਾਸੇ ਕਹਿੰਦੇ ਕਿ ਅਸੀਂ ਪੰਥ ਹਿਤੈਸ਼ੀ ਆ, ਤੇ ਜਿਹੜੀ ਸਿੱਖ ਕੌਮ ਜਿਹੜੀ ਬੇਅੰਤ ਸਿੰਘ ਦੀ ਕੁਰਬਾਨੀ ਮੰਨਦੇ ਨੇ, ਤੇ ਫਿਰ ਉਹ ਉੱਥੋਂ ਉਹਨੂੰ ਆਪਣੇ ਉਮੀਦਵਾਰ ਨੂੰ ਵਾਪਸ ਲੈ ਲੈਂਦੇ। ਮੰਨਿਆ ਕਿ ਅੰਮ੍ਰਿਤਪਾਲ ਦੇ ਖਿਲਾਫ ਤੁਸੀਂ ਕੈਂਡੀਡੇਟ ਖੜਾ ਕਰ ਦਿੱਤਾ, ਅੰਮ੍ਰਿਤਪਾਲ ਦੀ ਤੁਹਾਡੇ ਮੁਤਾਬਕ ਕੋਈ ਕੁਰਬਾਨੀ ਨਹੀਂ ਹੈ ਵੀ ਨਹੀਂ ਆ, ਠੀਕ ਆ, ਕਿ ਉਹਨੂੰ ਤਾਂ ਖੜਾ ਹੋਇਆ ਹਾਲਾਤਾਂ ਨੇ ਖੜਾ ਕਰ ਦਿੱਤਾ, ਪਰ ਸਰਬਜੀਤ ਦੇ ਵੇਲੇ ਤੇ ਤਾਂ ਤੁਸੀਂ ਉੱਥੇ ਇੱਕ ਸੀਟ ਛੱਡ ਹੀ ਸਕਦੇ ਸੀ ਨਾ, ਘੱਟੋ ਘੱਟ ਇਹ ਵਾਲਾ ਸਟੈਪ ਹੀ ਚੱਕ ਲੈਂਦੇ। ਪਰ ਅਕਾਲੀ ਦਲ ਨੂੰ ਲੱਗਦਾ ਕਿ ਨਹੀਂ ਸਾਡੇ ਤੋਂ ਬਗੈਰ ਕੁਛ ਨਾ, ਪਰ ਹਾਲਾਤ ਅਕਾਲੀ ਦਲ ਦੇ ਮਾੜੇ। ਹੁਣ ਦੇਖੋ ਪੜਚੋਲ ਹੁੰਦੀ ਕਿ ਨਹੀਂ ਹੁੰਦੀ। ਮਨਪ੍ਰੀਤ ਸਿੰਘ ਆਲੀ ਨਾਰਾਜ਼ ਬੈਠਾ ਹੈ, ਬਿਕਰਮ ਸਿੰਘ ਮਜੀਠੀਆ ਨੇ ਪੂਰੇ ਪੰਜਾਬ 'ਚ ਪ੍ਰਚਾਰ ਨਹੀਂ ਕੀਤਾ, ਸਿਕੰਦਰ ਸਿੰਘ ਮਲੂਕਾ ਘਰ ਬੈਠ ਕੇ ਫਿਰ ਡੱਬਈ ਚਲ ਗਏ, ਬਲਵਿੰਦਰ ਸਿੰਘ ਭੂੰਦੜ ਕਿੱਥੇ ਦੇਖਿਆ, ਕਿਸੇ ਨਹੀਂ ਦੇਖਿਆ, ਸੁਖਦੇਵ ਸਿੰਘ ਢੀਂਡਸਾ ਕਿਸੇ ਨਹੀਂ ਦੇਖਿਆ, ਬੀਬੀ ਜਗੀਰ ਕੌਰ ਕਿਸੇ ਨਹੀਂ ਦੇਖੀ, ਪਰਮਿੰਦਰ ਸਿੰਘ ਢੀਂਡਸਾ ਕਿਸੇ ਨਹੀਂ ਦੇਖਿਆ, ਬ੍ਰਹਮਪੁਰਾ ਪਰਿਵਾਰ ਕਿਸੇ ਨਹੀਂ ਦੇਖਿਆ।
ਚੋਣਾਂ ਦੇ ਦੌਰਾਨ ਤੁਸੀਂ ਆਪਣੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢ ਦਿੱਤਾ ਤੇ ਅਕਾਲੀ ਦਲ ਕਿਹੜਾ ਰਹਿ ਗਿਆ? ਸੁਖਬੀਰ ਸਿੰਘ ਬਾਦਲ ਹੀ ਰਹਿ ਗਿਆ। ਤੁਹਾਡੀ ਕਿੱਥੇ ਉਹ ਪਹਿਲੀ ਦਫਾ ਇਹਨਾਂ ਨੇ ਸਟਾਰ ਕੰਪੇਨਰ ਸੂਚੀ ਨਹੀਂ ਬਣਾਈ, ਉਸ ਉਹੀ ਆ, ਇਸੇ ਕਰਕੇ ਅਕਾਲੀ ਦਲ ਦਾ ਨੁਕਸਾਨ ਹੋ ਗਿਆ।
ਜਿੱਥੇ ਭਾਜਪਾ ਦੀ ਗੱਲ ਹੈ, ਭਾਜਪਾ ਹੁਣ ਇੱਕ ਪਾਸੇ ਸੈਲੀਬ੍ਰੇਸ਼ਨ ਵੀ ਕਰ ਰਿਹਾ ਕਿ ਵੋਟ ਬੈਂਕ ਜਿੱਥੇ ਅੱਠ ਨੌਂ ਪਰਸੈਂਟ ਤੇ ਖੜਾ ਸੀ, ਕਿੱਥੇ ਅਠਾਰਾਂ ਤੇ ਪਹੁੰਚ ਗਿਆ, ਡਬਲ ਹੀ ਹੋ ਗਿਆ, ਪਰ ਸ਼੍ਰੋਮਣੀ ਅਕਾਲੀ ਦਲ ਦਾ ਘਟਿਆ। ਇਹ ਵੋਟ ਬੈਂਕ ਖਿੱਚਿਆ ਕਿਹਦਾ ਹੈ ਭਾਜਪਾ ਨੇ?
ਦੇਖੋ, ਇਹਦੇ 'ਚ ਮੈਨੂੰ ਲੱਗਦਾ ਕਿ ਕਾਂਗਰਸ ਦਾ ਖਿੱਚਿਆ ਗਿਆ ਵੋਟ। ਜਿਹੜਾ ਹਿੰਦੂ ਭਾਈਚਾਰਾ ਨਾ, ਉਹਨਾਂ ਨੇ ਇੱਕ ਵਾਰ ਹੁੰਦੀ ਆ ਕਿ ਭਗਵਾਨ ਰਾਮ ਦਾ ਮੰਦਿਰ ਬਣ ਗਿਆ, ਜੈ ਸ਼੍ਰੀ ਰਾਮ ਦਾ ਨਾਰਾ ਪੰਜਾਬ ਦੇ ਵਿੱਚ ਚੱਲਿਆ, ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ ਚੱਲਿਆ। ਜੇ ਪੂਰੇ ਹਿੰਦੁਸਤਾਨ ਦੇ ਵਿੱਚ ਭਗਵਾਨ ਸ਼੍ਰੀ ਰਾਮ ਦਾ ਨਾਰਾ ਚੱਲਦਾ ਤੇ ਇਹਨਾਂ ਦੀਆਂ ਪੰਜ ਸੌ ਤਰਤਾਲੀ ਚੋਂ ਚਾਰ ਸੌ ਆ ਹੀ ਜਾਣੀਆਂ ਸੀ, ਪਰ ਪੰਜਾਬ ਦੇ ਵਿੱਚ ਨਾਰਾ ਚੱਲਿਆ ਹੈਗਾ। ਪੰਜਾਬ ਦਾ ਜਿਹੜਾ ਹਿੰਦੂ ਭਾਈਚਾਰਾ ਨਾ, ਉਹ ਵਾਲਾ ਵੋਟ ਪਈ ਆ ਬੀਜੇਪੀ ਨੂੰ। ਉਹ ਇੱਕ ਜਿਹੜੀ ਐਸਸੀ ਵੋਟ ਵੀ ਕਾਫੀ ਪਈ ਹੈ, ਇੱਕ ਡੇਰਾ ਵੀ ਪਿਆ, ਮਾਲਵੇ ਦੇ ਵਿੱਚ ਡੇਰਾ ਵੀ ਪਿਆ। ਔਰ ਪਰਨੀਤ ਕੌਰ ਦਾ ਐਡਾ ਵੱਡਾ ਲੀਡ, ਮੈਨੂੰ ਲੱਗਦਾ ਕਿ ਉੱਥੇ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਡਾਕਟਰ ਗਾਂਧੀ ਨੂੰ ਇੰਨੀ ਮਦਦ ਨਹੀਂ ਕੀਤੀ, ਨਹੀਂ ਤੇ ਡਾਕਟਰ ਗਾਂਧੀ ਵੀ ਇੱਕ ਲੱਖ ਦੇ ਜਿੱਤਣ ਦੇ ਬਰਾਬਰ ਸੀ। ਕਿਤੇ ਨਾ ਕਿਤੇ ਕਿਤੇ ਕਾਂਗਰਸੀ ਲੀਡਰ ਸਮਝੌਤਾ ਕਰ ਗਏ, ਕਿਤੇ ਨਾ ਕਿਤੇ ਬੀਜੇਪੀ, ਕਿਉਂਕਿ ਪਰਨੀਤ ਕੌਰ ਦਾ ਇੱਕ ਉੱਥੇ ਜਲਵਾ, ਪਰਨੀਤ ਕੌਰ ਨੂੰ ਉੱਥੇ ਪਰਨੀਤ ਕੌਰ ਥੋੜਾ ਕਹਿੰਦੇ ਹੈਗੇ ਨੇ, ਉਹ ਮਹਾਰਾਣੀ ਕਹਿੰਦੇ ਹੈਗੇ ਨੇ। ਤੇ ਜਿਹੜੇ ਅੱਜ ਦੇ ਦਿਨ ਦਿਨਾਂ ਦੇ ਵਿੱਚ ਵੀ ਮਹਾਰਾਣੀ ਕਹਿ ਕੇ ਉਹਨਾਂ ਦੇ ਫਿਰ ਉਹਨਾਂ ਦੀ ਗੱਲ ਕਰਨੀ ਹੈਗੀ ਨਾ, ਉਹਨਾਂ ਡਾਕਟਰ ਗਾਂਧੀ ਦੀ ਥੋੜਾ ਗੱਲ ਕੀਤੀ ਹੋਊਗੀ। ਇਸ ਕਰਕੇ ਪਰਨੀਤ ਕੌਰ ਹੋਣੀ ਵੋਟਾਂ ਲੈ ਗਏ ਨੇ ਤੇ ਕਿਤੇ ਨਾ ਕਿਤੇ ਉਹਨਾਂ ਦੇ ਵੱਡੇ ਲੀਡਰ ਬਹੁਤ ਬੈਠੇ ਹੈਗੇ ਨੇ। ਇੱਕ ਕਿਸਾਨੀ ਅੰਦੋਲਨ ਜਿਹੜਾ ਬੈਠਾ ਸ਼ੰਭੂ ਵਾਲਾ, ਇਹ ਤੇ ਵੀ ਪੜਚੋਲ ਹੋਏਗੀ ਕਿ ਇਹਦਾ ਇਹਨਾਂ ਨੇ ਤੇ ਪੰਦਰਾਂ ਮਹੀਨੇ ਵਾਲੇ ਕਿਸਾਨੀ ਅੰਦੋਲਨ ਨੂੰ ਵੀ ਬਦਨਾਮ ਕਰ ਦਿੱਤਾ ਹੈਗਾ। ਇਹਦੇ ਨਾਲ ਵੀ ਬੀਜੇਪੀ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ, ਖਾਸ ਕਰਕੇ ਐਸਸੀ ਵੋਟ ਵੀ ਬੀਜੇਪੀ ਨੂੰ ਗਈ ਹੈ, ਇਸ ਕਰਕੇ ਉਹ ਅਠਾਰਾਂ ਪਰਸੈਂਟ ਵੋਟ ਲੈ ਗਏ ਨੇ। ਇਹ ਕਿਤੇ ਪੰਜ ਛੇ ਫੈਕਟਰ ਚੱਲੇ, ਡੇਰਾ ਬਿਆਸੀਆਂ ਦੀ ਵੋਟ ਵੀ ਪਈ ਇਹਨਾਂ ਨੂੰ, ਡੇਰਾ ਸਰਸੇ ਵਾਲਿਆਂ ਦੀ ਪਈ ਆ, ਕਿਸਾਨਾਂ ਤੋਂ ਜਿਹੜੇ ਵਪਾਰੀ ਦੁਖੀ ਉਹਨਾਂ ਨੇ ਵੀ ਪਾਈ ਆ, ਔਰ ਇੱਕ ਜੈ ਸ਼੍ਰੀ ਰਾਮ ਦਾ ਜਿਹੜਾ ਨਾਰਾ ਉਹ ਵੀ ਬੀਜੇਪੀ ਪਰ, ਇਸੇ ਕਰਕੇ ਇਹਨਾਂ ਦੀ ਛੇ ਤੋਂ ਅਠਾਰਾਂ ਪਰਸੈਂਟ ਆ ਗਈ। ਇੱਕ ਦੂਜੀ ਹੋਰ ਗੱਲ ਸੰਦੀਪ, ਪਹਿਲਾਂ ਇਹ ਤਿੰਨ ਸੀਟਾਂ ਤੇ ਲੜਦੇ ਸੀ, ਅੰਮ੍ਰਿਤਸਰ, ਹੁਸ਼ਿਆਰਪੁਰ ਤੇ ਗੁਰਦਾਸਪੁਰ, ਉੱਥੇ ਛੇ ਪਰਸੈਂਟ ਆ ਜਾਂਦੀ ਸੀ ਇਹਨਾਂ ਦੀ, ਠੀਕ ਹੈ। ਹੁਣ ਇਹਨਾਂ ਨੇ ਲੜੀ ਹੈ ਤੇਰਾਂ ਸੀਟਾਂ ਦੇ, ਹਨਾ, ਤੇ ਇਸ ਕਰਕੇ ਦਸ ਸੀਟਾਂ ਹੋਰ ਵੀ ਜੁੜ ਗਿਆ, ਛੇ ਨੂੰ ਤਿੰਨ ਗੁਣਾ ਹੀ ਕਰ ਲਈ ਇਹਨਾਂ ਦੀ, ਹਨਾ, ਤਿੰਨ ਤੇ ਨੌ, ਤਿੰਨ ਚੌਕੇ ਬਾਰਾਂ, ਚਾਰ ਗੁਣਾ ਹੋ ਗਈ ਨਾ, ਤੇ ਛੇ ਨੂੰ ਚਾਰ ਗੁਣਾ ਦੇ ਨਾਲ ਗੁਣਾ ਕਰ ਲਓ, ਚੌਵੀ ਪਰਸੈਂਟ ਬਣਨੀ ਚਾਹੀਦੀ ਵੈਸੇ ਕਿ ਤੁਸੀਂ ਬਾਕੀ ਫਿਰ ਵੀ ਅਜੇ ਛੇ ਪਰਸੈਂਟ ਘੱਟ ਆ। ਪਰ ਇਹ ਨਾ ਹੁਣ ਆਪ ਨੇ ਤਿੰਨ ਸੀਟਾਂ ਜਿੱਤੀਆਂ ਨੇ, ਉਹਨਾਂ ਨੂੰ ਛੱਬੀ ਦਸ਼ਮਲਵ ਤਰਤਾਲੀ ਪਰਸੈਂਟ ਵੋਟ ਪਈ ਆ। ਕਾਂਗਰਸ ਨੇ ਸੱਤ ਸੀਟਾਂ ਜਿੱਤੀਆਂ ਨੇ, ਉਹਨਾਂ ਨੂੰ ਛੱਬੀ ਦਸ਼ਮਲਵ ਬਵੰਜਾ ਪਈ ਆ। ਇਹ ਵੈਸੇ ਦਿਲ ਖੁਸ਼ ਹੋ ਜਾਂਦਾ ਹੈ ਕਿ ਸਾਨੂੰ ਇੰਨੇ ਪੈ ਗਈ ਆ। ਹੁਣ ਕਾਂਗਰਸ ਪਾਰਟੀ ਵੀ ਕਹੇਗੀ ਸਾਡਾ ਵੋਟ ਪਰਸੈਂਟ ਤੇ ਉਨਾ ਹੀ ਰਿਹਾ, ਪਰ ਸਾਡੀਆਂ ਸੀਟਾਂ ਘਟ ਗਈਆਂ। ਇਹ ਖੁਸ਼ੀ ਅੱਜ ਦਾ ਦਿਨ ਹੀ ਆ, ਪਰ ਜਦੋਂ ਜਿੱਤਦੇ ਨਾ ਉਹ ਬੜੀ ਮੈਟਰ ਕਰਦੀ ਆ।
ਇਸ ਕਰਕੇ ਲੱਗਦਾ ਕਿ ਮੈਨੂੰ ਲੱਗਦਾ ਕਿ ਆ ਜਦੋਂ ਸਰਕਾਰ ਸੈਂਟਰ ਲੈਵਲ ਤੇ ਜੋੜ ਤੋੜ ਹੋਣੀ ਆ, ਬੀਜੇਪੀ ਦਾ ਫਿਰ ਕਿਤੇ ਨਾ ਕਿਤੇ ਲੋੜ ਪੈ ਜਾਣੀ ਅਕਾਲੀ ਦਲ ਦੀ, ਤੇ ਫਿਰ ਹੋ ਸਕਦਾ ਕਿ ਸਤਾਈ ਤੋਂ ਪਹਿਲਾਂ ਇਹਨਾਂ ਦਾ ਗੱਠਜੋੜ ਹੋ ਜੇ। ਇਹ ਇਹਨਾਂ ਨੂੰ ਦੋਨਾਂ ਨੂੰ ਸਮਝ ਲੱਗ ਗਈ ਹੈਗੀ, ਨਹੀਂ ਤੇ ਭੁੱਖੇ ਨੂੰ ਭੁੱਖਾ ਟੱਕਰਿਆ ਤੇ ਦੋਨੇ ਗਸ਼ ਖਾ ਕੇ ਡਿੱਗ ਪਏ ਨਾ। ਹੁਣ ਵੀ ਪੰਜਾਬ ਦੇ ਵਿੱਚ ਦੋਨੇ ਗਸ਼ ਖਾ ਕੇ ਡਿੱਗ ਪਏ ਨੇ, ਚਾਹੇ ਅੱਡ ਲੜੇ ਨੇ, ਜੇ ਇਕੱਠੇ ਹੋ ਜਾਂਦੇ ਤੇ ਕਿੰਨੇ ਪਰਸੈਂਟ ਹੋ ਜਾਂਦੀ? ਅਠਾਰਾਂ ਪਰਸੈਂਟ ਇਹਨੂੰ ਤੇਈ ਚੌਵੀ ਪਰਸੈਂਟ ਹੋ ਜਾਂਦੀ, ਫਿਰ ਵੀ ਇਹਨਾਂ ਦੀਆਂ ਦੋ ਤਿੰਨ ਸੀਟਾਂ ਹੀ ਆਉਣੀਆਂ ਸੀ ਨਾ। ਪਰ ਫਿਰ ਵੀ ਇੱਕ ਦੇ ਇੱਕ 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 ਗਿਆਰਾਂ ਹੋ ਜਾਂਦੇ ਨੇ, ਫਾਇਦਾ ਹੋ ਜਾਂਦਾ। ਪਰ ਮੈਨੂੰ ਲੱਗਦਾ ਜਿਵੇਂ ਹੁਣ ਸਰਕਾਰ ਉੱਥੇ ਇਦਾਂ ਦੀ ਖਿਚੜੀ ਬੰਨੀ ਹੈਗੀ ਆ, ਉਸ ਖਿਚੜੀ ਦੇ ਵਿੱਚ ਫਿਰ ਮੈਨੂੰ ਲੱਗਦਾ ਕਿ ਅਕਾਲੀ ਦਲ ਨੇ ਇੰਡੀਆ ਗੱਠਜੋੜ ਨੂੰ ਤੇ ਮਦਦ ਦੇਣੀ ਨਹੀਂ ਹੈਗੀ, ਕਿਉਂਕਿ ਉਹਦੀ ਕਾਂਗਰਸ ਅਗਵਾਈ ਕਰਦੀ ਆ। ਇਹਨਾਂ ਨੂੰ ਹਾਰ ਕੇ ਜਾਂ ਤੇ ਬਾਹਰ ਬੈਠਣਾ ਪਊਗਾ, ਜੇ ਬਾਹਰੋਂ ਸਪੋਰਟ ਕਰਨਗੇ ਤਾਂ ਵੀ ਮਰਨਗੇ, ਜੇ ਅੰਦਰ ਜਾਣਗੇ ਤਾਂ ਵੀ ਮਰਨਗੇ, ਪਰ ਮਰਦਿਆਂ ਨੂੰ ਅਕਾਲੀ ਦਲ ਨੂੰ ਅੱਕ ਚੱਬਣਾ ਹੀ ਪੈਣਾ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਇਹਨਾਂ ਤਿੰਨ ਚਾਰ ਮਸਲਿਆਂ ਤੇ ਅਸੀਂ ਚਰਚਾ ਕੀਤੀ ਹੈ। ਤੁਸੀਂ ਖੁਦ ਕੀ ਸੋਚਦੇ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।